ਇਸੇ ਵੀਡੀਓ ਦੇ ਵਿੱਚ ਜਿਹੜਾ ਨਵਾਂ ਟੋਭਾ, ਜਿਹੜਾ ਜਿੱਥੇ ਦੋ ਢਾਈ ਸੌ ਦਰਖਤ ਪੱਟ ਕੇ এনवायरमेंਟ ਦਾ ਘਾਣ ਕੀਤਾ ਗਿਆ, ਉਹ ਜਗ੍ਹਾ ਵੀ ਤੁਹਾਨੂੰ ਵਿਖਾਵਾਂਗੇ। ਔਰ ਜਿੱਥੇ ਪਿੰਡ ਦਾ ਪਾਣੀ ਜਾ ਹੀ ਨਹੀਂ ਸਕਦਾ, ਉੱਥੇ ਪਾਣੀ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਐਮਐਲਏ ਰਲਿਆ ਹੋਇਆ ਇਹਨਾਂ ਦੇ ਨਾਲ। ਆ ਤਿੰਨ ਚਾਰ ਘਰ ਨੇ ਜਿਹੜੇ, ਇਹ ਸਾਰੇ ਪਿੰਡ ਨੂੰ ਜਿਹੜਾ ਹੈਗਾ ਵਾ ਵੀ ਇਹਨਾਂ ਨੇ ਦੁਖੀ ਕੀਤਾ ਹੋਇਆ।
ਟੋਬਾ ਪਹਿਲਾਂ ਪੱਟਿਆ ਹੋਇਆ ਜੀ ਇੱਕ, ਜਿਹੜਾ ਕਿ ਉੱਧਰ ਬੰਦ ਕਰਕੇ ਇੱਧਰ ਆਪਾਂ ਟੋਬਾ ਲਿਆਂਦਾ ਗਿਆ। ਇਹ ਉਸ ਤੋਂ ਬੰਦ ਕਰਨ ਤੋਂ ਵੀ ਪਹਿਲਾਂ ਇੱਕ ਇੱਥੇ ਪੱਟਿਆ ਗਿਆ ਸੀ ਜੀ ਟੋਬਾ।
ਅੱਛਾ ਜੀ।
ਇਹ ਵਾਲਾ ਉਹ ਟੋਬਾ ਜੀ, ਇਹ ਜਿਹੜਾ ਪਾਣੀ ਹੈ, ਜਿਹੜਾ ਲੈਵਲ, ਜਿਹੜਾ ਪਾਈਪ ਹੈ, ਉਹ ਪਾਈਪ ਆਪਾਂ ਨੂੰ ਦਿਖਾਈ ਨਹੀਂ ਦੇ ਰਿਹਾ, ਜਿਹੜਾ ਇਹਦੇ ਵਿੱਚ ਗਿਰ ਰਿਹਾ, ਪਾਣੀ ਗਿਰ ਰਿਹਾ, ਜਦ ਕਿ ਉੱਪਰ ਹੋਣਾ ਚਾਹੀਦਾ।
ਅੱਛਾ, ਸਫਾਈ ਸਫਾਈ ਦਾ ਵੀ ਕੋਈ ਪ੍ਰਬੰਧ ਨਹੀਂ ਹੈਗਾ ਉਰੇ?
ਨਹੀਂ ਜੀ, ਕੋਈ ਸਫਾਈ ਦਾ ਪ੍ਰਬੰਧ ਨਹੀਂ ਹੈ ਜੀ। ਸਕਦੇ ਹਾਂ ਕਿ ਜਿਹਦੇ ਉੱਤੇ ਸਰਕਾਰੀ ਕਾਗਜ਼ਾਂ ਦੇ ਵਿੱਚ ਤਿੰਨ ਵਾਰ ਲੈਂਟਰ ਪੈ ਚੁੱਕੇ ਆ ਜੀ ਉਹ, ਪਰੰਤੂ ਆਪਾਂ ਦੇਖ ਸਕਦੇ ਹਾਂ ਕਿ ਉੱਥੇ ਟੀਨਾਂ ਵੀ ਨਹੀਂ ਹੈ।
ਜਿਹੜੇ ਖੇਡਣ ਦੀ ਜਗ੍ਹਾ ਸੀ ਉਹ ਖਤਮ ਕਰ ਦਿੱਤੀ ਗਈ ਤੇ ਪਿੰਡ ਵਾਲੇ ਸਿਆਣੇ, ਮੈਂ ਕਹੂੰਗਾ ਵੀ ਇਹੋ ਜਿਹੇ ਸਿਆਣੇ ਵਰਲਡ 'ਚ ਤੁਹਾਨੂੰ ਕਿਤੇ ਲੱਭਣੇ ਨਹੀਂ, ਜਿਨ੍ਹਾਂ ਦਾ ਆਹ ਕਹਿਣਾ ਵਾ ਵੀ ਪਿੰਡ ਵਿੱਚ ਜਿੱਥੇ ਖੇਡਣ ਦਾ ਗਰਾਊਂਡ ਹੁੰਦਾ ਨਾ, ਉੱਥੇ ਬੈਠ ਕੇ ਬੱਚੇ ਨਸ਼ਾ ਕਰਦੇ ਆ।
ਹੁਣ ਨਰੇਗਾ ਦਾ ਕੰਮ ਲੱਗਣਾ ਸੂਏ ਤੇ।
ਅੱਛਾ, ਇਹ ਨਹੀਂ ਦੱਸਿਆ ਵੀ ਟੋਬਾ ਪੂਰਾ?
ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਸਾਫ ਪੇ ਤੇ ਸਾਡੇ ਸਾਈਨ ਕਰਵਾਏ ਗਏ ਆ।
ਹਾਂਜੀ ਦਰਸ਼ਕੋ, ਅੱਜ ਤੁਹਾਨੂੰ ਅਸੀਂ ਪਿੰਡ ਬੀਬੀਪੁਰ ਦਾ ਜਿਹੜਾ ਮਸਲਾ ਹੈ ਇਹ ਦੱਸਣ ਜਾ ਰਹੇ ਹਾਂ, ਬੜਾ ਗੰਭੀਰ ਆ ਔਰ ਇਸ ਇਹ ਮਸਲਾ ਕਾਫੀ ਲੰਮੇ ਸਮੇਂ ਤੋਂ ਲਟਕਦਾ ਆ ਰਿਹਾ। ਇਸ ਪਿੰਡ ਵਾਲਿਆਂ ਨੇ ਡੀਸੀ ਦਫ਼ਤਰ ਦੇ ਸਾਹਮਣੇ ਤਿੰਨ ਮਹੀਨੇ ਤੋਂ ਧਰਨਾ ਲਾਇਆ ਹੋਇਆ, ਪਰ ਜਿੱਥੇ ਐਮਐਲਏ, ਮੰਤਰੀ ਜਾਂ ਇਹੋ ਜਿਹੇ ਚੋਰ ਚੱਕੇ ਰਲ ਜਾਣ, ਫਿਰ ਪਿੰਡ ਵਾਲੇ ਵਿਚਾਰੇ ਤਰਲੇ ਕੱਢਦੇ ਆ, ਇਹਨਾਂ ਨੂੰ ਜਾ ਜਾ ਕੇ ਕਹਿੰਦੇ ਆ ਭਾਈ ਸਾਡਾ ਆ ਮਸਲਾ ਹੱਲ ਕਰ ਦਿਓ, ਇਹ ਲੋਕ ਸੁਣਦੇ ਨਹੀਂ। ਅੱਜ ਤੁਹਾਨੂੰ ਜਿਹੜਾ ਮਸਲਾ ਦਿਖਾਉਣ ਲੱਗੇ ਆ ਬਹੁਤ ਗੰਭੀਰ ਆ ਔਰ ਸਾਰੇ ਵੀਰ ਇਸ ਵੱਲ ਧਿਆਨ ਦਿਓ। ਔਰ ਇਹ ਮਸਲਾ ਕਈ ਪਿੰਡਾਂ ਦਾ ਹੋ ਸਕਦਾ, ਇਕੱਲਾ ਬੀਬੀਪੁਰ ਦਾ ਨਹੀਂ, ਹੋਰ ਹੀ ਪਿੰਡਾਂ ਵਿੱਚ ਇਹੋ ਜਿਹਾ ਕੁਝ ਹੁੰਦਾ ਹੋਊਗਾ। ਆ ਪਿਛਲੇ ਜਿੱਥੇ ਮੇਰੇ ਵੀਰ ਖੜੇ ਆ, ਇਹ ਪਿਛਲੇ ਬੰਨੇ ਪਿੰਡ ਦਾ ਟੋਭਾ, ਖਸਰਾ ਨੰਬਰ ਤਰੇਹਠ, ਜੋ ਪੁਰਾਣਾ ਟੋਭਾ। ਇਸ ਟੋਬੇ ਨੂੰ ਖਤਮ ਕਰਕੇ ਆ ਪਿਛਲੇ ਤਿੰਨ ਚਾਰ ਘਰ ਆ ਜੀ, ਆ ਕੋਠੀ ਸਾਹਮਣੇ ਦੇਖ ਸਕਦੇ ਹੋ, ਉਹ ਪਿਛਲੇ ਬੰਨੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ, ਉਹ ਪਿਛਲੇ ਪਾਸੇ ਕੋਠੀ ਬਣੀ ਹੋਈ ਆ, ਉਹ ਪਿਛਲੇ ਪਾਸੇ ਮੱਝਾਂ ਦਾ ਢਾਰਾ ਬਣਿਆ ਹੋਇਆ ਵਾ। ਇਹ ਲੋਕ ਚਾਹੁੰਦੇ ਆ ਵੀ ਆਹ ਟੋਬਾ ਖਤਮ ਕਰ ਦਿੱਤਾ ਜਾਵੇ, ਇਸ ਪਿੰਡ ਤੋਂ ਬਾਹਰ ਜਾ ਕੇ ਜਿੱਥੇ ਪਾਣੀ ਜਾ ਹੀ ਨਹੀਂ ਸਕਦਾ, ਜਿੱਥੇ ਪਿੰਡ ਦਾ ਪਾਣੀ ਲਿਜਾਣਾ ਹੀ ਬੜਾ ਔਖਾ ਵਾ, ਉੱਥੇ ਪਾਣੀ ਲਿਜਾਣ ਲਈ ਪਿੰਡ ਵਾਲਿਆਂ ਨੂੰ ਦੋ ਢਾਈ ਕਰੋੜ ਰੁਪਈਆ ਖਰਚਣਾ ਪੈਣਾ ਵਾ। ਤੇ ਉਹ ਟੋਬਾ ਉੱਥੇ ਬਣਾ ਦਿੱਤਾ ਗਿਆ, ਜਿਹੜਾ ਟੋਬਾ ਪਿੰਡ ਵਾਲਿਆਂ ਤੋਂ ਬੰਦ ਕਰ ਦਿੱਤਾ ਗਿਆ, ਉਹਨੂੰ ਖਤਮ ਕਰਨ ਦੀ ਤਾਰ ਕੀਤੀ ਜਾ ਰਹੀ ਔਰ ਗੰਦ ਪਾਇਆ ਜਾ ਰਿਹਾ। ਔਰ ਸਾਰਾ ਮਸਲਾ ਕੀ ਹੈ, ਵੀਰ ਤੋਂ ਆਪਾਂ ਪੁੱਛਣ ਦਾ ਯਤਨ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ?
ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਫਤਿਹ ਜੀ। ਆਪ ਜੀ ਦਾ ਨਾਂ ਕੀ ਹੈ?
ਜਤਿੰਦਰ ਸਿੰਘ ਹੈ ਜੀ।
ਮਸਲਾ ਕੀ ਹੈ ਸਾਰਾ ਪਿੰਡ ਦਾ, ਮਾੜਾ ਜਿਹਾ ਖੁੱਲ੍ਹ ਕੇ ਦੱਸਿਓ।
ਮਸਲਾ ਜਿੱਥੋਂ ਸਟਾਰਟ ਹੋਇਆ ਜੀ, ਇਹ ਪਾਣੀ ਜਿਹੜਾ ਪਿੰਡ ਦਾ ਸੜਕਾਂ ਦੇ ਉੱਤੇ ਆਉਣਾ ਸ਼ੁਰੂ ਹੋ ਗਿਆ ਸੀ।
ਹੂੰ।
ਤਾਂ ਸੜਕਾਂ ਤੇ ਤਾਂ ਆਇਆ ਕਿ ਜਿਹੜਾ ਟੋਬਾ ਜਿਹੜਾ ਆਪਾਂ ਪਿੱਛੇ ਦੇਖ ਰਹੇ ਹਾਂ ਜੀ, ਇਹ ਪਿਛਲੀ ਪੰਚਾਇਤ ਵੱਲੋਂ ਪੂਰ ਦਿੱਤਾ ਗਿਆ ਸੀ।
ਹੂੰ।
ਤੇ ਪੂਰ ਪੂਰ ਦਿੱਤਾ ਗਿਆ, ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਸੀ ਪਿੰਡ ਨੂੰ ਪੂਰ ਦਿੰਦੇ, ਪਰੰਤੂ ਜੇਕਰ ਕੋਈ ਸਹੀ ਤਰੀਕੇ ਨਾਲ ਪੂਰਦੇ ਜਾਂ ਸਹੀ ਜਗ੍ਹਾ ਲੈ ਕੇ ਜਿੱਥੇ ਹੁਣ ਨਵਾਂ ਟੋਭਾ ਬਣਾਉਂਦੇ, ਤਾਂ ਮੈਨੂੰ ਲੱਗਦਾ ਕਿ ਜਿਹੜਾ ਪਿੰਡ ਦਾ ਜਿਹੜਾ ਪਾਣੀ ਹੈ, ਜਿਹੜਾ ਹੁਣ ਸੜਕਾਂ 'ਤੇ ਫਿਰ ਰਿਹਾ ਸੀ ਜਾਂ ਘਰਾਂ ਦੇ ਵਿੱਚ ਆਉਂਦਾ, ਉਹ ਨਾ ਆਉਂਦਾ।
ਹੂੰ ਹੂੰ ਹੂੰ
ਪਰੰਤੂ ਇਹਨਾਂ ਨੇ ਕਿਆ ਕਰਿਆ ਕਿ ਜਿਹੜਾ ਹੁਣ ਟੋਭਾ ਬਣਾਇਆ ਨਵਾਂ, ਉਹ ਇੱਕੋ ਲੌਤਾ ਇਕਲੌਤਾ ਜਿਹੜਾ ਆਪਣੇ ਪਿੰਡ ਦੇ ਸਕੂਲ ਦਾ ਗਰਾਊਂਡ ਸੀ ਜੀ, ਤਾਂ ਉੱਥੇ ਉਹਨਾਂ ਨੇ ਪੱਟ ਦਿੱਤਾ।
ਹੂੰ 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 ਹੂੰ
ਉੱਥੋਂ ਦੋ ਢਾਈ ਸੌ ਦਰਖਤ ਵੀ ਪੱਟੇ, ਕੋਈ ਰਿਕਾਰਡ ਨਹੀਂ, ਮਿੱਟੀ ਵਿਕੀ, ਕੋਈ ਰਿਕਾਰਡ ਨਹੀਂ ਹੈਗਾ,
ਜਿਹੜਾ ਨਵਾਂ ਟੋਬਾ ਬਣਾਇਆ, ਦੋ ਢਾਈ ਸੌ ਦਰਖਤ ਕੱਟੇ, ਜਦੋਂ ਕਿ ਸਰਕਾਰ ਕਹਿੰਦੀ ਹੈ ਵੀ ਦਰਖਤ ਲਾਓ, ਇਹ ਦਰਖਤ ਪੱਟ ਕੇ ਤੇ ਉੱਥੇ ਨਵਾਂ ਟੋਬਾ ਬਣਾ ਦਿੱਤਾ।
ਕੱਟੇ ਜੀ ਉਹਦੇ ਵਿੱਚੋਂ। ਹਾਂਜੀ,
ਤੇ ਆਹ ਟੋਬੇ ਨੂੰ ਕੀ ਪ੍ਰੋਬਲਮ ਸੀ?
ਇਹ ਟੋਬੇ ਨੂੰ ਪ੍ਰੋਬਲਮ ਸੀ ਜੀ ਇਹ ਕਿ ਇਹਨਾਂ ਦੇ ਘਰ ਦੇ ਲਾਗ ਹੈ ਜੀ।
ਅੱਛਾ।
ਹਾਂਜੀ, ਕਿ ਪ੍ਰੋਪਰ ਤਰੀਕੇ ਨਾਲ ਕਿਉਂਕਿ ਕੋਈ ਅੱਗੇ ਨੂੰ ਵੀ ਨਾ ਖਿਲਾ ਸਕੇ, ਸ਼ਾਇਦ ਇਹ ਹੋ ਸਕਦਾ ਕਿ ਉਹਨਾਂ ਦੇ ਕਿ ਸਾਡੇ ਤੇ ਨਾ ਗੱਲ ਆਵੇ, ਕਿਉਂਕਿ ਰੀਸੈਂਟਲੀ ਹੁਣ ਆਪਣੇ ਨਿਸ਼ਾਨਦੇਹੀ ਦਾ ਆਪਾਂ ਨੇ ਲਿਖਿਆ ਹੋਇਆ ਸੀ ਤਕਰੀਬਨ ਤਿੰਨ ਮਹੀਨੇ ਤੋਂ, ਸਤੰਬਰ ਤੋਂ, ਗਿਆਰਾਂ ਸਤੰਬਰ ਤੋਂ ਆਪਣਾ ਧਰਨਾ ਚੱਲ ਰਿਹਾ ਡੀਸੀ ਦਫ਼ਤਰ ਦੇ ਅੱਗੇ।
ਹੂੰ ਹੂੰ
ਡੀਸੀ ਮੈਮ ਚੇਂਜ ਹੋ ਚੁੱਕੇ ਸੀ, ਨਵੇਂ ਡੀਸੀ ਮੈਮ ਵੀ ਆਏ, ਉਹਨਾਂ ਤੋਂ ਉਹਨਾਂ ਨੂੰ ਵੀ ਸਾਨੂੰ ਲਾਰੇ ਹੀ ਮਿਲੇ ਨੇ।
ਹੂੰ
ਕਦੇ ਤਿੰਨ ਮੈਂਬਰੀ ਕਮੇਟੀ ਬਣਾ ਦਿੰਦੇ ਨੇ, ਕਦੇ ਦੋ ਮੈਂਬਰੀ ਕਮੇਟੀ ਬਣਾ ਦਿੰਦੇ ਨੇ, ਉਹਦੀ ਰਿਪੋਰਟ ਕੋਈ ਨਹੀਂ ਆਉਂਦੀ ਹੈਗੀ ਸਾਡੇ ਕੋਲ ਤੇ ਨਾ ਹੀ ਕੋਈ ਇਸ ਮਸਲੇ ਦਾ ਹੱਲ ਹੁੰਦਾ।
ਹੂੰ
ਅਸੀਂ ਕਿਹਾ ਕਿ ਜੇਕਰ ਤੁਸੀਂ ਇਸ ਨੂੰ ਨਹੀਂ ਪਟਾ ਸਕਦੇ ਤਾਂ ਇੱਕ ਨਵੀਂ ਜਗ੍ਹਾ ਲੈ ਕੇ ਸਾਨੂੰ, ਪਿੰਡ ਵਾਲਿਆਂ ਨੂੰ ਕਿਹਾ ਜਿਨ੍ਹਾਂ ਨੇ ਦੱਬਿਆ ਹੋਇਆ ਇਹ, ਇੱਥੇ ਤੱਕ ਵੀ ਐਗਰੀ ਹੋ ਗਏ ਵੀ ਤੁਸੀਂ ਆਪ ਕੋਈ ਮਸਲਾ ਨਹੀਂ ਹੱਲ।
ਹੂੰ ਤੁਸੀਂ ਇੱਥੋਂ ਤੱਕ ਵੀ ਐਗਰੀ ਹੋਗੇ, ਫੇਰ ਹੀ ਮਸਲਾ ਹੱਲ ਨਹੀਂ ਕਰਦੇ। ਕਿੱਡਾ ਕੁ ਵੱਡਾ ਮਸਲਾ, ਬੜਾ ਸੌਖਾ ਜਿਹਾ ਮਸਲਾ, ਇਹ ਤਾਂ ਬੜਾ ਛੋਟਾ ਜਿਹਾ ਮਸਲਾ ਜਿਹੜਾ ਕੀਤਾ ਜਾ ਸਕਦਾ, ਤੁਹਾਨੂੰ ਧਰਨਾ ਲਾਉਣ ਦੀ ਵੀ ਲੋੜ ਨਹੀਂ ਪੈਣੀ।
ਹਾਂਜੀ,
ਪਰ ਕਿਉਂ ਨਹੀਂ ਕੀਤਾ ਜਾ ਰਿਹਾ? ਕੋਈ ਰਾਜਨੀਤੀ?
ਰਾਜਨੀਤਿਕ ਦੇਖੋ ਇਹਦੇ ਵਿੱਚ ਇੱਕ ਨਾਰਮਲ ਜੇ ਆਪਾਂ ਗੱਲ ਕਰਦੇ ਹਾਂ, ਕਿਉਂਕਿ ਪੰਚਾਇਤ ਹੈ ਜੀ, ਇਹ ਪੰਚਾਇਤੀ ਜ਼ਮੀਨ ਹੈ, ਖਸਰਾ ਨੰਬਰ ਤਰੇਹਠ ਹੈ ਜੀ, ਛੱਪੜ ਹੈ, ਜੱਦੀ ਛੱਪੜ ਹੈ, ਇਸ ਦੀ ਕੋਈ ਵੀ ਮਿਣਤੀ ਕਰਵਾ ਸਕਦਾ ਜਾਂ ਇਸ ਤੇ ਕੋਈ ਵੀ ਕਾਰਵਾਈ ਹੋਈ ਹੈ ਨਜਾਇਜ਼ ਤਰੀਕੇ ਨਾਲ।
ਹੂੰ ਹੂੰ ਹਾਂ ਹਾਂ ਬਿਲਕੁਲ।
ਇਹ ਜਿਹੜਾ ਇੱਕ ਮਤਾ ਪਿਆ ਉਹ ਵੀ ਝੂਠਾ ਮਤਾ ਪਿਆ ਹੋਇਆ, ਕਿਸੇ ਤੋਂ ਕੋਈ ਪ੍ਰਵਾਨਗੀ ਨਹੀਂ ਲਈ ਹੋਈ।
ਹੂੰ
ਅਸੀਂ ਇੱਥੋਂ ਤੱਕ ਵੀ ਕਹਿਤਾ ਡੀਸੀ ਮੈਡਮ ਨੂੰ ਕਿ ਕੋਈ ਸਾਨੂੰ ਕਾਗਜ਼ ਪੱਤਰ ਦਿਖਾ ਦਿਓ ਕਿ ਇਹ ਇੱਕ ਨੰਬਰ 'ਚ ਬੰਦ ਹੋਇਆ ਹੋਇਆ, ਉਹ ਵੀ ਉਹਨਾਂ ਨੂੰ ਪਤਾ ਕਿ ਦੋ ਨੰਬਰ 'ਚ ਬੰਦ ਹੋਇਆ ਹੋਇਆ।
ਹੂੰ
ਇਹ ਇਸ ਕਰਕੇ ਨਹੀਂ ਇਹਨਾਂ ਤੇ ਕੋਈ ਕਾਰਵਾਈ ਹੋ ਰਹੀ ਕਿਉਂਕਿ ਜਿਹੜੇ ਆਪਣੇ ਹੁਣ ਦੇ ਹੁਣ ਐਮ ਐਲ ਏ ਸਾਹਿਬ ਨੇ ਉਹਨਾਂ ਦੇ ਨਜ਼ਦੀਕੀ ਨੇ ਜੀ ਜਿਨ੍ਹਾਂ ਨੇ ਇਹ ਟੋਭਾ ਦੱਬਿਆ ਹੋਇਆ।
ਹੂੰ
ਤਾਂ ਪ੍ਰਸ਼ਾਸਨ ਦੇ ਉੱਤੇ ਜਿਹੜਾ ਫਤਿਹਗੜ੍ਹ ਸਾਹਿਬ ਦਾ ਪ੍ਰਸ਼ਾਸਨ ਹੈ, ਲਗਾਤਾਰ ਇੱਕ ਸਾਲ ਸਾਨੂੰ ਇਸ ਸੰਘਰਸ਼ ਨੂੰ ਹੋ ਗਿਆ ਕਰਦਿਆਂ ਨੂੰ, ਤਾਂ ਉਹਨਾਂ ਦਾ ਪ੍ਰੈਸ਼ਰ ਆ ਜਿਹੜਾ ਪ੍ਰਸ਼ਾਸਨ ਉੱਤੇ ਐਮ ਐਲ ਏ ਸਾਹਿਬ ਦਾ ਪੂਰਾ।
ਹੂੰ ਵੀਰ, ਇਹ ਟੋਬੇ ਦੀ ਕਿੰਨੀ ਜਗ੍ਹਾ?
ਤਿੰਨ ਕਨਾਲ ਬਾਰਾਂ ਮਰਲੇ ਦਾ ਟੋਭਾ ਹੈ ਜੀ।
ਤਿੰਨ ਕਨਾਲ ਬਾਰਾਂ ਮਰਲੇ ਵੀ ਅੱਧੇ ਕਿੱਲੇ ਤੋਂ ਘੱਟ ਆ।
ਹਾਂਜੀ
ਤੇ ਇਹ ਜਗ੍ਹਾ ਫ੍ਰੀ ਦੱਬੀ ਜਾਣੀ ਹੈ ਜਿਹੜੇ ਆ ਲਾਗੇ ਲੱਗੇ ਘਰ ਆ।
ਹਾਂਜੀ, ਦੇਖ ਲਓ ਜੀ, ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਇੱਥੇ ਨੂੰ ਇੱਕ ਚੁਤਾਲੀ ਫੁੱਟ ਦਾ ਰਸਤਾ ਨਾਲ ਲੰਘਦਾ ਜੀ ਆਪਣੇ ਟੋਭੇ ਦੇ ਉੱਪਰ ਦੀ।
ਹਾਂਜੀ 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 ਵੀਰ ਜੀ।
ਅਸੀਂ ਤਾਂ ਇਹ ਤਾਂ ਕਹਿਤਾ ਕਿ ਜੇ ਤੁਹਾਡੇ ਘਰ ਆ ਰਹੇ ਨੇ ਵਿੱਚ ਮਿਣਤੀ ਦੇ ਵਿੱਚ, ਤਾਂ ਮਿਣਤੀ ਕਰਾਉਣੀ ਬੰਦ ਕਰ ਦਿਓ, ਜਿੰਨਾ ਕੁ ਬਚਿਆ ਵਾ ਰਸਤਾ ਵਿੱਚ ਲੈ ਲਓ, ਰਸਤੇ ਦਾ ਕੋਈ ਕੰਮ ਨਹੀਂ ਹੈਗਾ, ਅੱਗੇ ਵੀ ਦੱਬੇ ਹੋਇਆ ਹੋਇਆ, ਕਿ ਤੁਸੀਂ ਸਾਡਾ ਟੋਭਾ ਜਿਹੜਾ ਤਿੰਨ ਕਨਾਲ ਬਾਰਾਂ ਮਰਲੇ ਪੂਰਾ ਕਰਕੇ ਦੇ ਦਿਓ ਤਾਂ ਜੋ ਜਿਹੜਾ ਪਿੰਡ ਦੇ ਪਾਣੀ ਦਾ ਜਿਹੜਾ ਹੈਗਾ ਆਪਣਾ ਨਿਕਾਸ ਹੈ ਜਿਹੜਾ ਪ੍ਰੋਪਰ ਤਰੀਕੇ ਨਾਲ ਹੋ ਸਕੇ।
ਹਾਂ ਹਾਂ ਹੂੰ ਹੂੰ ਪਰ ਮ- ਇਹ ਇਹ ਕੀ ਕਹਿ ਰਹੇ ਆ, ਕਿਉਂ ਨਹੀਂ ਦੇ ਰਹੇ, ਇਹਨਾਂ ਨੂੰ ਕੀ ਪ੍ਰੋਬਲਮ ਆ?
ਪ੍ਰੋਬਲਮ ਇਹੀ ਹੈ ਕਿ ਇੱਕ ਤਾਂ ਜਗ੍ਹਾ ਨਹੀਂ ਹੈਗੀ ਹੋਰ ਕਿਤੇ ਇਹਨਾਂ ਕੋਲ ਪਾਣੀ ਲਿਜਾਣ ਦੀ।
ਹੂੰ।
ਹੁਣ ਜਿੱਥੇ ਲਿਜਾ ਕੇ ਗਏ, ਲੈ ਕੇ ਗਏ ਹੋਏ ਨੇ, ਉਹ ਗੈਰ ਕਹਿ ਸਕਦੇ ਕਿ ਕਾਨੂੰਨੀ ਜਿਹੜਾ ਕੰਮ ਕੀਤਾ ਹੋਇਆ ਸਾਰਾ ਉੱਥੇ ਸਾਰੇ ਫਸਲੇ।
ਆਪਾਂ ਉਹ ਵੀ ਜਾ ਕੇ ਦੇਖਦੇ ਆ। ਤੁਹਾਨੂੰ ਇਸੇ ਵੀਡੀਓ ਦੇ ਵਿੱਚ ਮੈਂ ਜਿਹੜੇ ਵੀਰ ਦਰਸ਼ਕ ਸਾਡੇ ਵੇਖ ਰਹੇ ਆ, ਇਸੇ ਵੀਡੀਓ ਦੇ ਵਿੱਚ ਜਿਹੜਾ ਟ- ਨਵਾਂ ਟੋਭਾ ਜਿਹੜਾ ਜਿੱਥੇ ਦੋ ਢਾਈ ਸੌ ਦਰਖਤ ਪੱਟ ਕੇ এনवायरमेंਟ ਦਾ ਘਾਣ ਕੀਤਾ ਗਿਆ, ਉਹ ਜਗ੍ਹਾ ਵੀ ਤੁਹਾਨੂੰ ਵਿਖਾਵਾਂਗੇ। ਔਰ ਜਿੱਥੇ ਪਿੰਡ ਦਾ ਪਾਣੀ ਜਾ ਹੀ ਨਹੀਂ ਸਕਦਾ, ਉੱਥੇ ਪਾਣੀ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਐਮਐਲਏ ਰਲਿਆ ਹੋਇਆ ਇਹਨਾਂ ਦੇ ਨਾਲ। ਆ ਤਿੰਨ ਚਾਰ ਘਰ ਨੇ ਜਿਹੜੇ, ਇਹ ਸਾਰੇ ਪਿੰਡ ਨੂੰ ਤਾਂ ਜਿਹੜਾ ਹੈਗਾ ਵਾ ਵੀ ਇਹਨਾਂ ਨੇ ਦੁਖੀ ਕੀਤਾ ਹੋਇਆ, ਕਿਉਂਕਿ ਜਿੱਥੇ ਸਰਕਾਰੀ ਦਰਬਾਰੇ ਚੱਲਦੀ ਹੋਵੇ ਸਾਰਾ ਪਿੰਡ ਹੁਣ ਪਿੰਡ ਦੇ ਬਾਹਰ ਅ, ਅ, ਸੜਕ ਤੇ, ਮੇਨ ਸੜਕ ਤੇ ਅੱਜ ਇਹਨਾਂ ਨੇ ਧਰਨਾ ਲਾਣਾ। ਅਸੀਂ ਤੁਹਾਨੂੰ ਉੱਥੋਂ ਦੀ ਵੀਡੀਓ ਵੀ, ਤਸਵੀਰਾਂ ਵੀ ਦਿਖਾ ਦੇਵਾਂਗੇ। ਪਰ ਸ- ਵੇਖੋ ਪਿੰਡਾਂ ਦੇ ਨੌਜਵਾਨਾਂ ਦੀਆਂ, ਵੀਰਾਂ ਦੀ ਐਨਰਜੀ ਕਿੰਨੀ ਵੇਸਟ ਹੋ ਰਹੀ ਹੈ। ਇਹ ਨੌਜਵਾਨ ਪੰਜਾਬ ਦਾ ਭਵਿੱਖ ਨੇ, ਸਾਡੇ ਪੰਜਾਬ ਦਾ ਆਉਣ ਵਾਲਾ ਫਿਊਚਰ ਨੇ। ਇਸੇ ਕਰਕੇ ਸਾਡੇ ਨੌਜਵਾਨ ਇਸ ਪਿੰਡ ਛੱਡ ਕੇ, ਆਪਣੀਆਂ ਅ, ਪੰਜਾਬ ਨੂੰ ਛੱਡ ਕੇ ਬਾਹਰ ਜਾਣਾ ਚਾਹੁੰਦੇ ਆ, ਕਿਉਂਕਿ ਐਮਐਲਏ ਮੰਤਰੀ ਭ੍ਰਿਸ਼ਟ ਨੇ, ਉਹ ਸਾਡੀ ਗੱਲ ਹੀ ਨਹੀਂ ਸੁਣਦੇ। ਬਿਲਕੁਲ ਸੌਖਾ ਜਿਹਾ ਕੰਮ ਹੈ ਔਰ ਬਹੁਤ ਜ਼ਰੂਰੀ ਸੀਗਾ ਵੀ ਆਹ ਮਸਲਾ ਹੱਲ ਕਰ ਦਿੱਤਾ ਜਾਂਦਾ, ਪਿੰਡ ਦਾ ਮਸਲਾ ਹੈ। ਅਸੀਂ ਕਿਤੇ ਵੀਡੀਓ ਵਿੱਚ ਜਾਂ ਕਿਸੇ ਸੋਸ਼ਲ ਮੀਡੀਆ ਤੇ ਇਹ ਗੱਲ ਨਾ ਪਾਉਂਦੇ, ਪਰ ਆਖਰਕਾਰ ਤਿੰਨ ਮਹੀਨੇ ਤੋਂ ਡੀਸੀ ਦਫ਼ਤਰ ਦੇ ਸਾਹਮਣੇ ਬੈਠਣ ਤੋਂ ਬਾਅਦ ਵੀ ਮਸਲਾ ਹੱਲ ਨਾ ਹੋਇਆ ਤੇ ਅੱਜ ਨੌਜਵਾਨਾਂ ਨੂੰ ਇਹ ਕਦਮ ਚੱਕਣਾ ਪੈ ਰਿਹਾ। ਹਾਂਜੀ ਵੀਰ ਜੀ, ਅਗਲੀ ਗੱਲ।
ਸਾਡੀ ਤਾਂ ਇਹੀ ਹੈ ਜੀ ਕਿ ਹੁਣ ਜਿਹੜਾ ਕਿ ਇਹ ਟੋਭਾ ਜੀ, ਇਹਨੂੰ ਦੁਬਾਰਾ ਮੁੜ ਬਹਾਲ ਕੀਤਾ ਜਾਵੇ ਤੇ ਜਿਹੜਾ ਬੱਚਿਆਂ ਲਈ ਗਰਾਊਂਡ ਹੈ, ਹੁਣ ਫਿਲਹਾਲ ਗਰਾਊਂਡ ਕੋਈ ਵੀ ਨਹੀਂ ਹੈ ਬੱਚਿਆਂ ਦੇ ਖੇਲਣ ਦੇ ਲਈ ਪਿੰਡ ਦੇ ਵਿੱਚ, ਟੋਭਾ ਬਣਾ ਦਿੱਤਾ ਗਿਆ ਜੀ।
ਹਾਂ ਹਾਂ ਹੂੰ। ਜਿਹੜਾ ਗਰਾਊਂਡ ਸੀ ਉਹ ਟੋਬਾ ਬਣਾ ਦਿੱਤਾ ਗਿਆ। ਹੂੰ।
ਇਹ ਕਹਿੰਦੇ ਕਿ ਖੇਲਣ ਦੀ ਤਾਂ ਕੋਈ ਲੋੜ ਹੀ ਨਹੀਂ ਹੈ ਬੱਚਿਆਂ ਨੂੰ।
ਹੂੰ।
ਇਹ ਇੱਥੋਂ ਤੱਕ ਗੱਲਾਂ ਆ ਰਹੀਆਂ ਨੇ, ਇਹਨਾਂ ਦੇ ਪਿਛਲੇ ਬੰਦੇ ਕਹਿ ਰਹੇ ਨੇ ਕਿ ਤੋ ਗਰਾਊਂਡ ਦੇ ਨਾਲ ਤਾਂ ਨਸ਼ਾ ਫੈਲਦਾ ਜੀ, ਗਰਾਊਂਡ 'ਚ ਬੱਚੇ ਜਾਂਦੇ ਨੇ ਤਾਂ ਉੱਥੋਂ ਨਸ਼ਾ ਲੈ ਕੇ ਘਰਾਂ ਆਉਂਦੇ ਨੇ।
ਅੱਛਾ, ਜਦੋਂ ਕਿ ਗਰਾਊਂਡ 'ਚ ਜਾਣਗੇ ਬੱਚੇ ਤੰਦਰੁਸਤ ਹੋਣਗੇ, ਕਸਰ ਕਸਰਤ ਕਰਨਗੇ, ਠੀਕ ਹੋਣਗੇ।
ਹਾਂ ਜੀ, ਸੋ ਕਹਿੰਦੇ ਕਿ ਗਰਾਊਂਡ ਸਹੀ ਗੱਲ, ਹਾਂ।
ਪਰ ਇਹਨਾਂ ਦੀ ਸੋਚ ਹੀ ਉਲਟੀ ਹੈ।
ਸੋਚ।
ਜਦੋਂ ਸੋਚ ਹੀ ਉਲਟੀ ਹੋ ਜੇ ਫਿਰ ਉਹਨਾਂ ਬੰਦਿਆਂ ਦਾ ਰੱਬ ਰਾਖਾ ਹੀ ਹੁੰਦਾ। ਤੇ ਮੇਰਾ ਭਰਾ, ਤੁਸੀਂ ਤੇ ਕੁਝ ਕਹਿਣਾ ਚਾਹੁੰਦੇ ਹੋ? ਕੈਮ ਮਾਈਕ ਲੈ ਲਓ, ਇਹਦੇ ਹੱਥ 'ਚ ਫੜ ਲਓ ਵੀਰੇ ਭਾਵੇਂ। ਹਾਂਜੀ, ਆਪਣਾ ਨਾਂ ਦੱਸ ਦਿਓ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਹਾਂਜੀ,
ਦੇਖੋ, ਸਾਨੂੰ ਇੱਕ ਸਾਲ ਹੋ ਗਿਆ ਇਸ ਮਸਲੇ ਪਿੱਛੇ ਭੱਜਦੇ ਨੂੰ ਤੇ ਇਸ ਮਸਲੇ ਨੂੰ
ਤੁਹਾਡੇ ਪਿੰਡ 'ਚ ਕਿੰਨੇ ਘਰ ਆ, ਕਿੰਨੀ ਵੋਟ ਆ?
ਸਾਡੇ ਪਿੰਡ 'ਚ ਤਕਰੀਬਨ ਛੇ ਸੌ ਸਾਢੇ ਛੇ ਸੌ ਪਲੱਸ ਵੋਟ ਹੈ ਜੀ।
ਤੇ ਜਿਹੜੇ ਚਾਰ ਪੰਜ ਘਰ ਉਹ ਤੁਹਾਡੇ ਵਿਰੋਧ ਨੇ, ਬਾਕੀ ਸਾਰੇ ਆਪਣਾ ਪਿੰਡ ਇਕੱਠਾ।
ਬਾਕੀ ਹਾਂਜੀ, ਪਿੰਡ ਇਸ ਮਸਲੇ ਦੇ ਹੱਕ 'ਚ ਹੈ ਜੀ ਸਾਰੇ ਜੀ।
ਜੀ, ਆ ਸਾਰਾ ਪਿੰਡ ਆਪਣਾ ਇਕੱਠਾ ਹੋਇਆ, ਮੈਂ ਵੇਖ ਕੇ ਆਇਆ ਬਾਹਰ।
ਹਾਂਜੀ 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 ਅਸੀਂ ਧਰਨਾ ਲਾਉਣਾ ਤੇ ਸਥਿਤੀ ਸਾਡੀ ਇਹੀ ਬਣ ਚੁੱਕੀ ਹੈ ਹੁਣ ਵੀ ਸਾਨੂੰ ਮਜਬੂਰਨ ਲਾਉਣਾ ਪੈਣਾ ਜੀ।
ਜੀ। ਹੂੰ।
ਅਸੀਂ ਇੱਕ ਸਾਲ ਤੋਂ ਆਪਣੇ ਬੱਚੇ, ਆਪਣਾ ਪਰਿਵਾਰ ਛੱਡੀ ਬੈਠੇ ਹਾਂ ਜੀ। ਤਿੰਨ ਮਹੀਨੇ ਹੋ ਗਏ ਅਸੀਂ ਇੱਥੇ ਡੀ ਸੀ ਦਫ਼ਤਰ ਮੂਹਰੇ ਬੈਠੇ ਹਾਂ।
ਤੁਹਾਨੂੰ ਇਹ ਪ- ਕ- ਕ- ਜਦੋਂ ਧਰਨੇ ਲਾਉਂਦੇ ਆ, ਤੁਹਾਡੇ ਤੇ ਵੀ ਕੋਈ ਕਾਨੂੰਨੀ ਕਾਰਵਾਈ ਜਾਂ ਤੁਹਾਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਤੁਹਾਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ?
ਅ, ਹਾਂਜੀ, ਸਾਨੂੰ ਧਮਕੀਆਂ ਵੀ ਮਿਲਦੀਆਂ ਜੀ ਵਿੱਚ ਨੂੰ ਆ ਕੇ, ਕਦੇ ਵੀ ਇੱਦਾਂ ਕਰ ਦਾਂਗੇ ਜਾਂ ਕੁਛ ਵਿਗੜ ਜਾਏਗਾ ਤੁਹਾਡਾ ਪਰਿਵਾਰ ਬਾਰੇ ਵੀ ਧਮਕੀਆਂ ਆਉਂਦੀਆਂ। ਬਟ ਚਲੋ ਸਾਨੂੰ ਇੱਦਾਂ ਵੀ ਚਲੋ ਪੁਰਾਣੇ ਜੋ ਬਜ਼ੁਰਗ ਸੀ ਉਹ ਹੋ ਗਏ ਸੀ, ਉਹ ਅਲੱਗ ਚੀਜ਼ ਸੀ, ਬਟ ਹੁਣ ਹੁਣ ਦੇ ਅੱਗੇ ਲਈ ਜੇ ਬੱਚਿਆਂ ਕੋਲ ਕੁਝ ਹੋਵੇਗਾ ਖੇਡਣ ਲਈ ਤਾਂ ਹੀ ਉਹ ਕਿਤੇ ਨਾ ਕਿਤੇ ਨਸ਼ਿਆਂ ਤੋਂ ਗੁਰੇਜ਼ ਕਰ ਸਕਦੇ, ਨਹੀਂ ਤਾਂ ਫਿਰ ਜੀ ਉਹਨਾਂ ਨੇ ਬਿਲਕੁਲ ਹੀ ਖਤਮ ਹੋ ਜਾਣਾ ਜੀ।
ਹੂੰ। ਹੂੰ
ਬਾਕੀ ਦੂਜਾ ਟੋਭਾ ਇੱਕ ਹੋਰ ਪੱਟਿਆ ਹੋਇਆ ਜੀ, ਉਹ ਜਿੱਥੇ ਪਿੰਡ ਦਾ ਆਰ ਓ ਸਿਸਟਮ ਲੱਗਿਆ ਜੀ, ਪਾਣੀ ਹੈ, ਪੀਣ ਵਾਲਾ ਪਾਣੀ ਹੈ ਜੀ ਉੱਥੇ ਹੈ, ਉਹਦੇ ਨਾਲ
ਹੂੰ
ਉੱਥੇ ਦਾ
ਜਿੰਮ ਹੈ ਜੀ, ਜਿੰਮ ਦੇ ਨਾਲ ਟੋਭਾ ਪੱਟਿਆ ਹੋਇਆ।
ਹੂੰ ਉਹ ਕਹਿੰਦੇ ਵੀ ਹੈ ਵੀ ਪਿੰਡ ਤੋਂ ਅੱਠ ਫੁੱਟ ਉੱਚਾ ਵਾ।
ਅੱਠ ਤੋਂ ਦਸ ਫੁੱਟ ਦੀ ਉਚਾਈ ਤੇ ਹੈ ਜੀ ਉਹ, ਤੇ
ਅੱਛਾ।
ਸਿੰਘ ਸ਼ਹੀਦਾਂ ਦੇ ਨਾਲ ਆ।
ਉਸ ਵਿੱਚ ਜਿਹੜਾ ਪਾਈਪ ਲੱਗਿਆ ਹੋਇਆ ਜੀ, ਉਹ ਤੁਸੀਂ ਕਹਿ ਸਕਦੇ ਹੋ ਵੀ ਦਸ ਫੁੱਟ ਨੀਚੇ ਆ, ਉਹ ਦਸ ਫੁੱਟ ਨੀਚੇ ਦੀ ਡੂੰਘਾਈ ਤੇ ਆ।
ਹਾਂ। ਹੂੰ
ਤੁਸੀਂ ਕਹਿ ਲਓ ਵੀ ਨੀਚੇ ਤਕਰੀਬਨ ਪੰਜ ਤੋਂ ਸੱਤ ਫੁੱਟ ਜਗ੍ਹਾ ਬਚਦੀ ਹੈ, ਉਹਦੇ ਵਿੱਚ ਪਾਣੀ ਜਾਂਦਾ, ਉਹ ਵੀ ਜਦ ਉਹ ਉੱਥੇ ਓਵਰਫਲੋ ਹੁੰਦਾ ਜੀ, ਪਿੰਡ ਵੱਲ ਹੀ ਆਉਂਦਾ ਸਾਰਾ ਪਾਣੀ।
ਹੂੰ
ਵੈਸੇ ਵੀ ਪਿੰਡ ਦੇ ਹਾਂਜੀ ਹਾਂਜੀ, ਅਤੇ ਜਿਹੜੇ ਨਵੇਂ ਮਕਾਨ ਬਣੇ ਆ ਜੀ ਦੋ ਹਜ਼ਾਰ ਵੀਹ ਇੱਕੀ ਦੇ ਬਣੇ ਹੋਏ ਆ, ਉਹਨਾਂ ਨੂੰ ਤੁਸੀਂ ਚੱਲ ਕੇ ਜਾ ਕੇ ਦੇਖ ਸਕਦੇ ਆ, ਉਹਨਾਂ ਵਿੱਚ ਵੀ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ।
ਉਲਟਾ ਪਿੰਡ ਨੂੰ ਫਿਰ ਵਾਪਸ ਆ ਜਾਂਦਾ। ਹੂੰ ਹੂੰ ਉਸ ਟੋਬੇ ਦੇ ਪਾਣੀ ਦੇ ਕਾਰਨ।
ਹਾਂਜੀ ਹਾਂਜੀ, ਤੁਸੀਂ ਇੱਕ ਚੀਜ਼ ਦੇਖ ਸਕਦੇ ਹੋ ਕਿਉਂਕਿ ਇਹ ਜੱਦੀ ਟੋਭਾ ਜੀ ਪੁਰਾਣਾ, ਅਤੇ ਸਾਰੇ ਪਿੰਡ ਦਾ ਝੁਕਾਅ
ਹੂੰ ਤੁਸੀਂ ਵੀਰ ਜੀ ਕੁਝ ਕਹਿਣਾ ਚਾਹੁੰਦੇ ਹੋ? ਆ ਭਾਜੀ ਨੂੰ ਦਿਓ ਮਾਈਕ ਦੇ ਦਿਓ। ਹਾਂਜੀ ਬਾਬਾ ਜੀ, ਤੁਸੀਂ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਤੇ ਜਿਹੜਾ ਇੱਕ ਹੋਰ ਟੋਭਾ ਪੱਟਿਆ ਗਿਆ, ਉਹ ਸਿੰਘਾਂ ਸ਼ਹੀਦਾਂ ਦੇ ਸਾਹਮਣੇ ਪਟਾਇਆ ਗਿਆ ਜੀ।
ਹੂੰ
ਉਹ ਵੀ ਗਲਤ ਗੱਲ ਆ, ਬਹੁਤ ਗਲਤ ਗੱਲ ਆ।
ਹੂੰ
ਸਿੰਘ ਸ਼ਹੀਦਾਂ ਹੋਵੇ ਤੇ ਸਾਹਮਣੇ ਗੰਦ ਪਾਉਣਾ ਕਿੱਡੀ ਬੜੀ ਬੇਅਦਬੀ ਹੈ ਜੀ।
ਹਾਂ ਗੱਬੇ ਜੀ ਜੀ।
ਸਗੋਂ ਉੱਥੇ ਪਾਰਕ ਬਣਾਓ, ਜਿੰਮ ਪੈਂਦੀ ਆ ਲਾਗੇ, ਆਰ ਓ ਪੈਂਦਾ, ਖੂਬਸੂਰਤ ਪਾਰਕ ਬਣਾਓ, ਕਿੰਨੀ ਬੜੀ ਖੂਬਸੂਰਤੀ ਹੋਊਗੀ ਪਿੰਡ ਦੀ।
ਹੂੰ
ਤੇ ਇਹਦਾ ਵੀ ਅਸੀਂ ਵਿਰੋਧ ਕਰਦੇ ਹਾਂ ਕਾਫੀ ਜ਼ਿਆਦਾ, ਅਸੀਂ ਪਿੰਡ ਦੇ ਨੌਜਵਾਨਾਂ ਦੇ ਵਿੱਚ ਹੀ ਨੇ ਜੀ।
ਹੂੰ
ਤੇ ਕਾਫੀ ਜ਼ਿਆਦਾ ਲੜਾਈ ਵੱਲ ਵੀ ਵੱਧਦਾ ਮਸਲਾ, ਅਸੀਂ ਫਿਰ ਵੀ ਕਹਿੰਦੇ ਹਾਂ ਵੀ ਨਿਮਰਤਾ ਨਾਲ ਚੱਲੋ, ਹੱਲ ਹੋ ਜਾਵੇ।
ਨਹੀਂ, ਤੁਸੀਂ ਤਾਂ ਲੜਾਈ ਵਾਲੇ ਮਸਲਾ ਹੈ ਹੀ ਨਹੀਂ, ਸਾਰੇ ਬਜ਼ੁਰਗ ਬੈਠੇ ਆ, ਉਹ ਸੜਕ ਤੇ ਮਾਵਾਂ ਬੈਠੀਆਂ ਸੱਠ ਸੱਠ ਸਾਲ ਦੀਆਂ ਵੀ, ਪੰਜਾਹ ਪੰਜਾਹ ਸਾਲ ਦੀਆਂ ਮਾਂ ਬਜ਼ੁਰਗ ਵਿਚਾਰੀਆਂ ਬੈਠੀਆਂ, ਠੰਡ ਦੇ ਦਿਨ ਆ, ਕੰਮ ਕਰਦੇ ਦਿਨ ਆ, ਤੇ ਅਸੀਂ ਫਿਰ ਸੜਕਾਂ ਤੇ ਬੈਠ ਕੇ ਆਪਣਾ ਸਮਾਂ ਜਾਇਆ ਕਰ ਰਹੇ ਆ, ਤੇ ਤੁਸੀਂ ਤਾਂ ਲੜਾਈ ਵਾਲੇ ਪਾਸੇ ਗਏ ਹੀ ਨਹੀਂ ਗੇ।
ਜਦੋਂ ਧਮਕੀਆਂ ਮਿਲਦੀਆਂ ਜੀ ਫਿਰ ਹੋ ਜਾਂਦਾ ਜੀ, ਜਦੋਂ ਧਮਕੀਆਂ ਪਤਾ ਗਏ ਨਹੀਂ ਬਿਲਕੁਲ ਹੀ। ਜਦੋਂ ਨਾ ਸਾਡੇ ਭਰਾਵਾਂ ਨੂੰ, ਨੌਜਵਾਨਾਂ ਭਰਾਵਾਂ ਨੂੰ ਧਮਕੀਆਂ ਦਿੰਦੇ ਨੇ ਪਰਿਵਾਰ ਪਰਵੂਰ ਨੂੰ, ਫਿਰ ਕਿਤੇ ਨਾ ਕਿਤੇ ਜਿਵੇਂ ਤੁਹਾਡੇ ਪਰਿਵਾਰ ਨੂੰ ਕੁਛ ਕਰ ਦਾਂਗੇ, ਐਵੇਂ ਤੁਸੀਂ ਮਸਲੇ ਤੇ ਪਿੱਛੇ ਹਟ ਜਾਓ, ਸਾਡੀ ਸਰਕਾਰ ਆ, ਅਸੀਂ ਐਂ ਕਰਾ ਦਾਂਗੇ, ਅਸੀਂ ਉਹ ਕਰਾ ਦਾਂਗੇ।
ਕਿਹੋ ਜਿਹੀ ਧਮਕੀ ਦੇ ਰਹੇ ਇਹ? ਅੱਛਾ, ਇੱਥੋਂ ਤੱਕ ਕਿਹਾ ਗਿਆ ਵੀ ਸਾਡੀ ਸਰਕਾਰ ਆ।
ਹਾਂਜੀ, ਬਿਲਕੁਲ ਕਹਿੰਦੇ ਨੇ ਜੀ।
ਅੱਛਾ।
ਇਹ ਵੀ ਗੱਲਾਂ ਹੁੰਦੀਆਂ ਨੇ ਕਿ ਜਦ ਤੱਕ ਸਾਡੀ ਸਰਕਾਰ ਆ ਅਸੀਂ ਕੱਖ ਨਹੀਂ ਹੋਣ ਦੇਣਾ, ਜਦੋਂ ਦੂਜੀ ਸਰਕਾਰ ਆਊਗੀ ਅਸੀਂ ਉਹਨਾਂ ਨਾਲ ਹੱਥ ਮਿਲਾ ਲਾਂਗੇ, ਫਿਰ ਅਸੀਂ ਫਿਰ ਉਹਨਾਂ ਨਾਲ ਹੋ ਜਾਵਾਂਗੇ, ਇਹ ਵੀ ਤੁਸੀਂ ਕਰਕੇ ਦਿਖਾ ਦਿਓ।
ਹੂੰ ਹਾਂ। ਤੇ ਵੀਰੋ, ਅਸੀਂ ਤੁਹਾਨੂੰ ਦੂਜਾ ਟੋਬਾ ਵੀ ਦਿਖਾਉਂਦੇ ਹਾਂ, ਜਿੱਥੇ ਢਾਈ ਸੌ ਦਰਖਤ ਪੱਟ ਕੇ ਟੋਬਾ ਬਣਾਉਣ ਦਾ ਯਤਨ ਕੀਤਾ ਜਾ ਰਿਹਾ। ਉਹ ਵੀ ਜਗ੍ਹਾ ਵਿਖਾਉਂਦੇ ਆ ਜਿਹੜਾ ਅੱਠ ਫੁੱਟ ਪਿੰਡ ਤੋਂ ਉੱਚਾ ਵਾ, ਜਿੱਥੇ ਪਿੰਡ ਦਾ ਪਾਣੀ ਜਾ ਹੀ ਨਹੀਂ ਸਕਦਾ। ਜੇ ਭੇਜਦੇ ਆ ਤੇ ਫਿਰ ਪਿੰਡ ਨੂੰ ਵਾਪਸ ਆਉਂਦਾ ਤੇ ਪਿੰਡ ਦੇ ਘਰਾਂ ਦੇ ਵਿੱਚ ਤੇੜਾਂ ਆ ਗਈਆਂ। ਤੁਹਾਨੂੰ ਉਹ ਵੀ ਜਗ੍ਹਾ ਵਿਖਾਉਣ ਦਾ ਯਤਨ ਕਰਦੇ ਆ। ਬਹੁਤ ਧੰਨਵਾਦ ਜੀ। ਅਸੀਂ ਉਹ ਤੋਂ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਚੱਲੇ ਆ ਜੀ, ਆਓ ਸਾਡੇ ਨਾਲ। ਹੁਣ ਦੱਸੋ ਮਸਲਾ ਕੀ ਆ?
ਨਹੀਂ ਤੇ ਉਹ ਹੁਣ ਤਾਂ ਉਹ ਟੋਬੇ ਦਾ ਪਾਣੀ ਨਿਕਲ ਰਿਹਾ, ਇਹ ਮੋਟਰ ਚਲਾ ਕੇ ਪਾਣੀ ਕੱਢਦੇ ਨੇ, ਨਾਲੇ ਸਾਫ਼।
ਹੂੰ
ਜਦ ਟੋਭਾ ਭਰ ਜਾਂਦਾ ਸਾਡੇ ਅੰਦਰਾਂ 'ਚ ਪਾਣੀ ਆਉਂਦਾ।
ਆ ਕਮਰੇ 'ਚ, ਇੱਥੇ ਵਿਹੜੇ 'ਚ ਪਾਣੀ ਆ ਗਿਆ।
ਨਹੀਂ ਬੇ ਉੱਥੇ ਨਾਲਾ ਆਹ ਅਸੀਂ ਅੰਡਰਗਰਾਉਂਡ ਪਾਈਪ ਲਾਇਆ ਲਾਇਆ ਹੋਇਆ, ਇੱਥੇ ਤਾਂ ਸਾਡੀ ਰਸੋਈ 'ਚ ਪਾਣੀ ਜਾਂਦਾ, ਜਾ ਕੇ ਸਾਡਾ ਸ਼ੈਂਕ ਬੰਦ ਹੋ।
ਹਾਂ ਹਾਂ ਹਾਂ। ਓਹੋ, ਰਸੋਈ ਤੱਕ ਪਾਣੀ ਚੱਲ ਜਾਂਦਾ।
ਹਾਂਜੀ, ਜਦ ਪਾਣੀ ਟੋਭੇ ਦਾ ਕੱਢਦੇ ਨਹੀਂ ਹੈਗੇ, ਨਾਲਾ ਭਰ ਜਾਂਦਾ।
ਹਾਂ ਹਾਂ
ਉਧਰ ਸਾਰੀ ਸੜਕ ਪਰ ਪਾਣੀ ਪਾਣੀ ਫਿਰ ਫਿਰਦਾ ਜੀ।
ਹਾਂ ਹਾਂ।
ਇਹ ਟੋਭਾ ਭਰਨ ਕਰਕੇ ਹੋਇਆ ਹੋਇਆ ਜੀ ਅਸਾਸ ਦਾ।
ਮੈਂ ਤੁਹਾਡੀ ਕੋਠੀ ਬਾਹਰ ਵੇਖ ਕੇ ਆਇਆ, ਸਾਰੀ ਤੇੜ ਆਈ ਹੋਈ ਹੈ, ਕਮਰਿਆਂ 'ਚ ਅੰਦਰ ਵੀ ਤੇੜ ਆਈ ਹੋਈ ਹੈ।
ਹਾਂਜੀ, ਉਧਰ ਤੇੜਾਂ ਪਈਆਂ ਹੋਈਆਂ ਜੀ ਅੰਦਰ। ਤੇੜਾ ਜੀ ਫੋਨ ਪ੍ਰੂਫ ਕੋਈ ਨਹੀਂ ਸਾਡੇ ਕੋਲ ਹੈਗਾ। ਪਹਿਲਾਂ ਜਿੰਨੇ ਆਏ ਆ ਪ- ਪੱਤਰਕਾਰ, ਅਸੀਂ ਸਭ ਨੂੰ, ਆ ਬੇਟਾ ਸਾਡੇ ਨਾਲ ਆ, ਬੱਚੇ ਇਹਨਾਂ ਨੇ ਦਿਖਾਈਆਂ ਸਾਰੀਆਂ ਸਾਡੀਆਂ ਤਰੇੜਾਂ ਆਈਆਂ ਹੋਈਆਂ।
ਹਾਂ ਹਾਂ
ਰੰਗ ਕਰਾਉਣ ਤੋਂ ਪਹਿਲਾਂ ਆਹ ਮਿਸਤਰੀ ਕੋਲ ਖੜੇ ਆ, ਇਹਨਾਂ ਤੇ ਪੁੱਛ ਲਓ।
ਹਾਂ, ਮਿਸਤਰੀ ਲੱਗੇ ਹੋਏ ਆ ਹੁਣ, ਫਿਰ ਤੁਸੀਂ ਕੰਮ ਕਰਾ ਰਹੇ ਹੋ।
ਹਾਂ ਹਾਂ, ਉਹ ਦੂਆਂ ਦੇ ਕਰ ਰਹੇ ਆ ਜੀ।
ਹਾਂ ਹਾਂ
ਇਹ ਮਿਸਤਰੀਆਂ ਤੇ ਅਸੀਂ ਸਾਰੇ ਆਪਣੇ ਤੇੜਾਂ ਕਿਹਾ ਦੋ ਦਿਹਾੜੀਆਂ ਲਾ ਕੇ ਅਸੀਂ ਆਪਣੇ ਕਮਰੇ ਠੀਕ ਕਰੇ, ਤਾਂ ਅਸੀਂ ਰੰਗ ਕਰਾਏ।
ਹਾਂ
ਸਾਡੇ ਬੁਰਾ ਹਾਲ ਆ, ਸਲਾਬ ਸਾਡੇ ਪੂਰੀ ਚੜ੍ਹਦੀ ਹੈ ਜੀ।
ਹੂੰ,
ਉੱਧਰ ਸਾਡੇ ਰੂੜੀਆਂ ਤੱਕ ਪਾਣੀ ਪੂਰਾ ਫਿਰਦਾ। ਸਿਰਫ ਟੋਭੇ ਦਾ ਨਿਕਾਸ ਨਹੀਂ ਹੋਇਆ ਪਾਣੀ ਦਾ, ਉਹਦੇ ਕਰਕੇ ਸਾਡੇ ਘਰਾਂ ਵਿੱਚ ਪਾਣੀ।
ਹਾਂ। ਜਿਹੜਾ ਪੁਰਾਣਾ ਟੋਭਾ ਵਾ ਉਹ ਉਹ ਠੀਕ ਸੀਗਾ, ਨਵਾਂ ਟੋਭਾ ਬਣਾ ਲਿਆ ਤੇ ਉੱਥੇ ਪਾਣੀ ਜਾਂਦਾ ਨਹੀਂਗਾ।
ਹਾਂਜੀ, ਉਹ ਸਕੂਲ ਕੋਲ ਬੱਚਿਆਂ ਦੇ ਗਰਾਊਂਡ ਵਿੱਚ ਇਹਨਾਂ ਨੇ ਪੱਟਿਆ ਟੋਭਾ।
ਹਾਂ ਹਾਂ
ਇਹ ਤਾਂ ਪਾਣੀ ਦਾ ਨਿਕਾਸ ਹੋ ਜਵੇ ਫਿਰ ਠੀਕ ਹੈ, ਜਦ ਮੋਟਰ ਨਹੀਂ ਚੱਲਦੀ ਸਾਡੇ ਪਾਣੀ ਘਰਾਂ ਵਿੱਚ ਫਿਰ ਰਿਹਾ। ਉੱਧਰ ਸਾਡਾ ਘਰ ਹੈ ਮਾਸਟਰ ਜੀ ਦਾ, ਉਹਨਾਂ ਦਾ ਨਿਕਾਸ ਹੋ ਜਵੇ, ਸਾਡੀ ਕਿਸੇ ਕੋਲ ਕੋਈ ਉਹ ਨਹੀਂ ਹੈਗੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਤੁਹਾਡਾ ਕੋਈ ਮਸਲਾ ਹੀ ਨਹੀਂਗਾ, ਪਿੰਡ ਦਾ ਮਸਲਾ, ਪਿੰਡ ਦੇ ਬੰਦੇ ਹੱਲ ਕਰ ਸਕਦੇ ਆ।
ਹਾਂਜੀ ਹਾਂਜੀ
ਪਰ ਤਿੰਨ ਮਹੀਨੇ ਹੋ ਗਏ ਤੁਸੀਂ ਡੀਸੀ ਦਫ਼ਤਰ ਦੇ ਸਾਹਮਣੇ ਬੈਠੇ ਹੋ, ਤੁਹਾਡੀ ਕੋਈ ਸੁਣਦਾ ਹੀ ਨਹੀਂਗਾ।
ਹਾਂਜੀ, ਅੱਜ ਵੀ ਸਾਡੇ ਬੱਚੇ ਗਏ ਹੋਏ ਆ, ਕੋਈ ਸੁਣਵਾਈ ਨਹੀਂ ਹੈਗੀ।
ਹਾਂ, ਜਦੋਂ ਕਿ ਇਹ ਐਮ ਐਲ ਏ ਨੂੰ ਜਾਂ ਪਿੰਡ ਦੇ ਬੰਦਿਆਂ ਨੂੰ ਪਹਿਲ ਦੇ ਆਧਾਰ ਤੇ ਆਪ ਸੋਚਣਾ ਚਾਹੀਦਾ ਵੀ ਜਿਹੜਾ ਪੁਰਾਣਾ ਟੋਭਾ ਹੈ ਉਹਨੂੰ ਸਾਫ਼ ਸਫਾਈ ਕਰਾ ਕੇ ਉੱਥੇ ਪਾਣੀ ਛੱਡਿਆ ਜਾਵੇ, ਉਹ 'ਚ ਟਰੀ ਟਰੀਟਮੈਂਟ ਪਲਾਂਟ ਲਾਇਆ ਜਾਵੇ, ਪਾਣੀ ਸਾਫ਼ ਕੀਤਾ ਜਾ ਸਕਦਾ, ਬੜਾ ਬੜਾ ਪ੍ਰਬੰਧ ਕੀਤਾ ਜਾ ਸਕਦਾ।
ਹਾਂਜੀ
ਜਿਹੜੇ ਲਾਗੇ ਲਾਗੇ ਘਰ ਆ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ, ਹੈ ਨਾ।
ਹਾਂਜੀ, ਬਸ ਇਹੀ ਹੈ ਤਾਂ ਕਹਿੰਦੇ ਵੀ ਸਾਡਾ ਟੋਭਾ ਸਾਫ਼ ਹੋ ਜਾਵੇ, ਵੀ ਪਾਣੀ ਜਾਵੇ, ਟੋਭਾ ਖੁੱਲ੍ਹ ਜਾਵੇ ਬਸ।
ਹਾਂ ਹਾਂ
ਟੋਭਾ ਇਹਨਾਂ ਨੇ ਭਰਤਾ, ਪਹਿਲਾਂ ਆਦੀ ਟੋਭਾ ਸੀ ਉੱਥੇ।
ਜੀ, ਠੀਕ ਹੈ ਵੀਰ, ਓਕੇ ਮਾਜੀ।
ਹਾਂਜੀ।
ਹਾਂਜੀ ਵੀਰੋ, ਆਹ ਪਿੰਡ ਦੇ ਬਾਹਰ ਬਾਹਰ ਦਰਖਤ ਪੱਟ ਕੇ ਇੱਥੇ ਪਿੰਡ ਦਾ ਗੰਦਾ ਪਾਣੀ ਸੁੱਟਣ ਵਾਸਤੇ ਆਹ ਜਗ੍ਹਾ ਬਣਾ ਦਿੱਤੀ ਗਈ, ਜਦੋਂ ਕਿ ਉਹ ਪਿੰਡ ਦੇ ਵਿੱਚ ਟੋਭਾ ਪਹਿਲਾਂ ਹੀ ਤਰੇਹਠ ਨੰਬਰ ਖਸ ਖਸਰਾ ਨੰਬਰ ਤਰੇਹਠ ਉੱਥੇ ਬਣਿਆ ਹੋਇਆ, ਜਿਹ 'ਚ ਚਾਰ ਕਨਾਲਾਂ ਤੋਂ ਥੋੜ੍ਹੀ ਜਿਹੀ ਘੱਟ ਜਗ੍ਹਾ, ਅੱਧਾ ਕਿੱਲਾ ਜਗ੍ਹਾ ਹੈਗੀ ਹੈ। ਇਹ ਉਸ ਤੋਂ ਵੀ ਘੱਟ ਜਗ੍ਹਾ, ਇਹ ਮੈਨੂੰ ਲੱਗਦਾ ਦੋ ਕਨਾਲਾਂ ਵੀ ਨਹੀਂ ਹੋਣੀਆਂ। ਇੱਥੇ ਪਿੰਡ ਦਾ ਪਾਣੀ ਰੱਖਿਆ ਗਿਆ ਤੇ ਇੱਥੇ ਲਿਆਉਣ ਲਈ ਪਿੰਡ ਦਾ ਪਾਣੀ ਕਰੋੜਾਂ ਰੁਪਈਆ ਖਰਚ ਕਰਨ ਦੀ ਲੋੜ ਪਊਗੀ, ਤੇ ਜਦੋਂ ਕਿ ਉੱਥੇ ਪਾਣੀ ਆਪਣੇ ਆਪ ਆਉਂਦਾ ਤੇ ਸਾਰੇ ਪਿੰਡ ਦਾ ਫਾਇਦਾ ਹੁੰਦਾ ਵਾ।
ਆਹ ਦੇਖ ਸਕਦੇ ਜੀ ਆਪਾਂ ਜਿਹੜਾ ਟੋਭਾ ਪਹਿਲਾਂ ਪੱਟਿਆ ਹੋਇਆ ਜੀ ਇੱਕ, ਜਿਹੜਾ ਕਿ ਉੱਧਰ ਬੰਦ ਕਰਕੇ ਇੱਧਰ ਆਪਾਂ ਟੋਭਾ ਲਿਆਂਦਾ ਗਿਆ।
ਹੂੰ ਹਾਂ ਹਾਂ।
ਇਹ ਉਸ ਤੋਂ ਬੰਦ ਕਰਨ ਤੋਂ ਵੀ ਪਹਿਲਾਂ ਇੱਕ ਇੱਥੇ ਪੱਟਿਆ ਗਿਆ ਸੀ ਜੀ ਟੋਭਾ, ਇਹ ਵਾਲਾ ਉਹ ਟੋਭਾ ਜੀ ਇਹ।
ਅੱਛਾ ਜੀ। ਹੂੰ
ਤਾਂ ਤੁਸੀਂ ਦੇਖ ਸਕਦੇ ਹੋ ਜੀ ਇਹ ਕਿ ਜਿਹੜਾ ਪਾਣੀ ਹੈ, ਜਿਹੜਾ ਲੈਵਲ, ਜਿਹੜਾ ਪਾਈਪ ਹੈ, ਉਹ ਪਾਈਪ ਆਪਾਂ ਨੂੰ ਦਿਖਾਈ ਨਹੀਂ ਦੇ ਰਿਹਾ, ਜਿਹੜਾ ਇਹਦੇ ਵਿੱਚ ਗਿਰ ਰਿਹਾ ਪਾਣੀ ਗਿਰ ਰਿਹਾ, ਜਦ ਕਿ ਉੱਪਰ ਹੋਣਾ ਚਾਹੀਦਾ ਉਹ ਟੋਭੇ ਤੇ।
ਹੂੰ। ਅੱਛਾ, ਸਫਾਈ ਸਫਾ ਸਫਾਈ ਦਾ ਵੀ ਕੋਈ ਪ੍ਰਬੰਧ ਨਹੀਂ ਹੈਗਾ ਉਰੇ?
ਨਹੀਂ ਜੀ, ਕੋਈ ਸਫਾਈ ਦਾ ਪ੍ਰਬੰਧ ਨਹੀਂ ਹੈ ਜੀ। ਉਹ ਆਪਾਂ
ਇੱਥੇ ਜਿਹੜੇ ਦਰਖਤ ਲੱਗੇ ਸਨ ਸਾਰੇ ਪੱਟ ਦਿੱਤੇ।
ਹਾਂ, ਇੱਥੇ ਉਹ ਤੁਹਾਨੂੰ ਅਗਲਾ ਟੋਭਾ ਜੀ, ਉਹ ਤੁਹਾਨੂੰ ਉਹ ਦਿਖਾਉਂਦੇ ਆ ਜੀ।
ਅੱਛਾ, ਇੱਕ ਹੋਰ ਟੋਭਾ ਬਣਾਇਆ,
ਇੱਕ ਹੋਰ ਟੋਭਾ ਜੀ, ਇਹ ਸਕੂਲ ਦੇ ਦੋਨੇ ਪਾਸੇ ਟੋਭਾ ਜਿਹੜਾ ਪੱਟ ਚੁੱਕੇ ਆ ਜੀ।
ਇਹ ਕੀ ਸੀਗਾ?
ਇਹ ਇਹ ਸਿੰਘ ਜੀ ਦੇ ਸਾਹਮਣੇ ਇੱਕ ਗਰਾਊਂਡ ਸੀ ਜੀ, ਇਹ
ਇਹ ਸੀਗਾ ਜੀ
ਇਹ ਗਰਾਊਂਡ ਸੀ।
ਇਹ ਵੀ ਪੱਧਰਾ ਗਰਾਊਂਡ ਸੀ ਜੀ। ਉਹ ਸਾਹਮਣੇ ਪੰਚਾਇਤ ਘਰ ਦਿਖ ਰਿਹਾ ਜੀ, ਜਿਹਦੇ ਉੱਪਰ ਤਿੰਨ ਵਾਰ ਲੈਂਟਰ ਪੈ ਚੁੱਕਿਆ।
ਹਾਂ ਹਾਂ ਹਾਂ।
ਚਲੋ ਹੁਣ ਆਪਾਂ ਇੱਥੇ ਪਹੁੰਚੇ ਹੋਏ ਹਾਂ, ਦੇਖ ਸਕਦੇ ਹਾਂ ਕਿ ਜਿਹਦੇ ਉੱਤੇ ਸਰਕਾਰੀ ਕਾਗਜ਼ਾਂ ਦੇ ਵਿੱਚ ਤਿੰਨ ਵਾਰ ਲੈਂਟਰ ਪੈ ਚੁੱਕਿਆ ਜੀ ਉਹ, ਪਰੰਤੂ ਆਪਾਂ ਦੇਖ ਸਕਦੇ ਹਾਂ ਕਿ ਉੱਥੇ ਟੀਨਾਂ ਵੀ ਨਹੀਂ ਹੈ।
ਅੱਛਾ, ਇੱਕ ਮਿੰਟ। ਅੱਛਾ, ਇਹ ਪੰਚਾਇਤੀ ਘਰ ਹੈ। ਚਲੋ ਇੱਕ ਹੋਰ ਮਸਲਾ ਵੀਰੋ ਨਵਾਂ ਆ ਗਿਆ।
ਹਾਂਜੀ,
ਪੰਚਾਇਤ ਘਰ ਬਣਿਆ ਹੋਇਆ, ਤਿੰਨ ਵਾਰ ਕਾਗਜ਼ਾਂ 'ਚ ਲੈਂਟਰ ਪੈ ਚੁੱਕਾ, ਪਰ ਇਸ ਉੱਤੇ ਲੈਂਟਰ ਨਹੀਂ ਪਿਆ ਤੇ ਟੀਨਾਂ ਵੀ ਨਹੀਂ ਪਈਆਂ। ਸੀਮੈਂਟ ਵਾਲੀਆਂ ਟੀਨਾਂ ਕਹਿ ਲਈਏ ਜਾਂ ਲੋਹੇ ਦੀਆਂ ਟ- ਟੀਨਾਂ ਕਹਿ ਲਈਏ, ਉਹ ਵੀ ਨਹੀਂ ਪਈਆਂ ਹੋਈਆਂ, ਪਰ ਲੈਂਟਰ ਤਿੰਨ ਵਾਰੀ ਪੈ ਚੁੱਕਾ।
ਹੁਣ ਤੁਸੀਂ
ਹੁਣ ਤੁਸੀਂ ਵੇਖ ਸਕਦੇ ਹੋ, ਅਸੀਂ ਤੁਹਾਨੂੰ ਦੂਰੋਂ ਤਸਵੀਰਾਂ ਦਿਖਾ ਸਕਦੇ ਹਾਂ। ਤੇ ਆਹ ਟੋਭਾ ਹੈ ਜੀ, ਜਿੱਥੇ ਅ, ਸ਼- ਗੁਰਦੁਆਰਾ ਸ਼ਹੀਦਾਂ ਸਿੰਘਾਂ ਦੇ ਸਾਹਮਣੇ ਬਿਲਕੁਲ ਆਹ ਗੁਰਦੁਆਰਾ ਸਾਹਿਬ ਹੈ ਤੇ ਉਹਦੇ ਆਪੋਜੀਟ ਆ ਗੰਦ ਪਾ ਦਿੱਤਾ ਗਿਆ। ਨੌਜਵਾਨ ਵੀਰ ਬਹੁਤ ਦੁਖੀ ਆ। ਫਿਰ ਉਹਦੇ ਲਈ ਆਹ ਦੇਖੋ, ਆਹ ਪ੍ਰਬੰਧ ਕੀਤਾ ਗਿਆ ਸਰਕਾਰ ਵੱਲੋਂ ਜਾਂ ਪਿੰਡ ਵਾਲਿਆਂ ਵੱਲੋਂ, ਵਿਚਾਰਿਆਂ ਕੋਲ ਦੁਖੀ ਹੋ ਕੇ ਵੀ ਪਾਣੀ ਕੱਢਣ ਲਈ, ਗਾਂਹ ਭੇਜਣ ਲਈ ਅਗਲੇ ਟੋਭੇ 'ਚ। ਪਹਿਲਾਂ ਉਹ ਟੋਭੇ 'ਚ ਆਉਂਦਾ, ਫਿਰ ਆਹ 'ਚ ਆਉਂਦਾ, ਫਿਰ ਇਹ ਗਾਂਹ ਇਸ ਤੋਂ ਵੀ ਗਾਂਹ ਜਿੱਥੇ ਦੋ ਢਾਈ ਸੌ ਦਰਖਤ ਪੱਟ ਕੇ ਅ, ਜਿਹੜਾ ਹੈਗਾ ਵਾ ਉੱਥੇ ਟੋਭਾ ਬਣਾਇਆ ਗਿਆ। ਆਹ ਜਗ੍ਹਾ ਬੱਚਿਆਂ ਦੇ ਪਿੰਡ ਦੀ ਖੇਡਣ ਦੀ ਸੀਗੀ, ਜਿਹੜੇ ਖੇਡਣ ਦੀ ਜਗ੍ਹਾ ਸੀ ਉਹ ਖਤਮ ਕਰ ਦਿੱਤੀ ਗਈ। ਤੇ ਪਿੰਡ ਵਾਲੇ ਸਿਆਣੇ, ਮੈਂ ਕਹੂੰਗਾ ਵੀ ਇਹੋ ਜਿਹੇ ਸਿਆਣੇ ਵਰਲਡ 'ਚ ਤੁਹਾਨੂੰ ਕਿਤੇ ਲੱਭਣੇ ਨਹੀਂ, ਜਿਨ੍ਹਾਂ ਦਾ ਆਹ ਕਹਿਣਾ ਵਾ ਵੀ ਪਿੰਡ ਵਿੱਚ ਜਿੱਥੇ ਖੇਡਣ ਦਾ ਗਰਾਊਂਡ ਹੁੰਦਾ ਨਾ, ਉੱਥੇ ਬੈਠ ਕੇ ਬੱਚ- ਬੱਚੇ ਨਸ਼ਾ ਕਰਦੇ ਆ। ਜੇ ਨਸ਼ਾ ਕਰਦੇ ਆ ਤੇ ਪਿੰਡ ਦੇ ਨੌਜਵਾਨ ਇੱਥੇ ਜਾਂ ਪਿੰਡ ਦੇ ਬਜ਼ੁਰਗ ਆ ਕੇ ਇੱਥੇ ਰਾਤ ਸ਼ਾਮ ਨੂੰ ਬੈਠਣ, ਉਹਨਾਂ ਦੀ ਨਿਗਰਾਨੀ ਕਰਨ। ਪੁਲਿਸ ਪ੍ਰਸ਼ਾਸਨ ਕਾਹਦੇ ਲਈ ਆ? ਉਹਨਾਂ ਨੂੰ ਰੋਕਿਆ ਜਾ ਸਕਦਾ ਹੈ। ਪਰ ਇਹਦਾ ਇਹ ਮਤਲਬ ਥੋੜ੍ਹੀ ਹੈ ਤੁਸੀਂ ਪਿੰਡਾਂ 'ਚੋਂ ਗਰਾਊਂਡ ਹੀ ਖਤਮ ਕਰ ਦਿਓ। ਜੇ ਗਰਾਊਂਡ ਹੀ ਨਾ ਹੋਊਗਾ ਤੇ ਬੱਚਿਆਂ ਦੇ ਖੇਡਣ ਮੱਲਣ ਦੀ ਜਗ੍ਹਾ ਕਿੱਥੇ ਰਹੂਗੀ? ਵਿਹੜੇ ਸਾਡੇ ਛੋਟੇ ਹੋ ਗਏ, ਚਾਰ ਚਾਰ ਘਰ ਬਣ ਗਏ, ਇੱਕ ਇੱਕ ਵਿਹੜੇ ਦੇ ਵਿੱਚ ਕੰਧਾਂ ਵੱਜ ਗਈਆਂ ਤੇ ਵਿਹੜੇ ਰਹੇ ਹੀ ਨਹੀਂ। ਬੱਚੇ ਗਰਾਊਂਡ 'ਚ ਖੇਡਣ ਆਉਂਦੇ, ਉਹ ਉਹ ਵੀ ਤੁਸੀਂ ਖੋਹ ਲਿਆ ਬੱਚਿਆਂ ਦੇ ਕੋਲੋਂ। ਤੇ ਹੁਣ ਹਾਲਾਤ ਇਹ ਹੈ ਕਿ ਇਹ ਵੀ ਇੱਕ ਟੋਭਾ ਬਣ ਗਿਆ। ਇੱਕ ਤੁਹਾਨੂੰ ਟੋਭਾ ਪਹਿਲਾਂ ਵਿਖਾਇਆ ਤੇ ਇੱਕ ਟੋਭਾ ਤੁਹਾਨੂੰ ਹੋਰ ਵਿਖਾਉਂਦੇ ਆ, ਜਿੱਥੇ ਦੋ ਸੌ ਢਾਈ ਸੌ ਦਰਖਤ ਵੱਢ ਦਿੱਤੇ ਗਏ। ਤੇ ਹਾਂਜੀ ਵੀਰ ਜੀ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਜਿਹੜਾ ਜੀ ਆਪਣੇ ਕਿਆ ਹੋਇਆ ਜੀ, ਪਿਛਲਾ ਟੋਭਾ ਜਿਹੜਾ ਮਤਾ ਪਿਆ ਸੀ, ਜਿਹੜਾ ਗੈਰ ਕਾਨੂੰਨੀ ਮਤਾ ਹੈ ਜੀ, ਉਹਨੂੰ ਉਹਦੇ ਉੱਤੇ ਜਿਹੜੇ ਇਜਲਾਸ ਜਿਹੜਾ ਸੱਦਿਆ ਜਾਂਦਾ, ਇਜਲਾਸ ਤਾਂ ਬੁਲਾਇਆ ਨਹੀਂ ਸੀ, ਪਰ ਜਿਹੜੇ ਆਪਣਾ ਗ੍ਰਾਮ ਸਭਾ ਦੀ ਜਿਹੜੇ ਸਾਈਨ ਹੁੰਦੇ ਨੇ ਜੀ, ਤਾਂ ਉਹ ਆਪਣੀ ਜਿਹੜੀ ਮਨਰੇਗਾ ਉਰੇ ਲੱਗਦੇ, ਤੁਸੀਂ ਦੇਖ ਸਕਦੇ ਹੋ ਸਾਡੀਆਂ ਬੀਬੀਆਂ ਭੈਣਾਂ ਉਰੇ ਫਿਰਦੀਆਂ ਨੇ ਜੀ, ਮਨਰੇਗਾ ਦੇ ਵਿੱਚ ਕੰਮ ਕਰ ਰਹੀਆਂ, ਤਾਂ ਉਹਨਾਂ ਤੋਂ ਧੱਕੇ ਦੇ ਨਾਲ ਸਾਈਨ ਕਰਾਏ ਗਏ ਨੇ।
ਹਾਂਜੀ,
ਜੇ ਤੁਸੀਂ ਚਾਹੁੰਦੇ ਹੋ ਤਾਂ ਇਹਨਾਂ ਤੋਂ ਪੁੱਛ ਵੀ ਸਕਦੇ ਹੋ, ਆਪਾਂ ਇਹ ਵੀ ਕਨਫਰਮ ਕਰ ਸਕਦੇ ਹਾਂ ਜੀ।
ਕਾਹਦੇ ਸਾਈਨ ਕਾਹਦੇ ਕਰਾਏ ਗਏ
ਜਿਹੜਾ ਝੂਠਾ ਮਤਾ ਪਾਇਆ ਗਿਆ ਜੀ ਪਹਿਲਾਂ, ਜਿਹੜਾ ਟੋਭਾ ਭਰਿਆ ਗਿਆ ਉਸ ਭਰਨ ਦੇ ਵਿੱਚ ਜੀ।
ਆ? ਕਰਾਓ ਗੱਲ।
ਹਾਂਜੀ।
ਭੈਣ ਜੀ, ਤੁਹਾਡੇ ਜੇ ਕੋਈ ਤੁਹਾਡੇ ਕੋਲ ਧੱਕੇ ਨਾਲ ਸਾਈਨ ਕਰਵਾਏ ਗਏ ਆ?
ਸੱਚ ਦੱਸੋ ਯਾਰ, ਯਾਰ ਸਾਰੇ।
ਆ ਕਰ ਕਰਾਇ ਲਾਓ ਲਾਓ ਲੱਗ।
ਵੀ ਇਹ ਕੰਮ ਬਾਰੇ ਸਾਈਨ ਹੋਣੇ ਆ ਜੀ, ਕੰਮ ਹੋਣਾ, ਨਰੇਗਾ ਦਾ ਕੰਮ ਲੱਗਣਾ ਸੂਏ ਤੇ।
ਅੱਛਾ, ਇਹ ਨਹੀਂ ਦੱਸੇਗਾ ਵੀ ਟੋਬਾ ਪੂਰਨਾ।
ਨਹੀਂ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਸਾਫ ਪੇ ਤੇ ਸਾਡੇ ਸਾਈਨ ਕਰਵਾਏ ਗਏ ਆ ਜੀ।
ਅੱਛਾ, ਕੁਝ ਨਹੀਂ ਲਿਖਿਆ ਉਹਦੇ ਉੱਤੇ?
ਨਹੀਂ, ਸਾਫ ਪੇ ਤੇ ਸਾਈਨ ਹੋਏ, ਜੇ ਲਿਖਿਆ ਹੋਇਆ ਹੁੰਦਾ ਅਸੀਂ ਪੜ੍ਹ ਕੇ ਹੀ ਕਰਦੇ ਜੀ ਸਾਈਨ।
ਹਾਂ ਹਾਂ ਹਾਂ।
ਅਸੀਂ ਇਹੋ ਜਿਹੇ ਕੋਈ ਨਹੀਂ ਇਹਦੇ ਵਿੱਚ ਕਰੇ ਹੈਗੇ, ਸਾਨੂੰ ਕੰਮ ਬਾਰੇ।
ਤੇ ਕਿਹੜੇ ਬੰਦੇ ਸਨ ਸਾਈਨ ਕਰਾਉਣ ਵਾਲੇ ਭੈਣ ਜੀ?
ਹਾਂਜੀ,
ਸਾਈਨ ਕਰਾਉਣ ਵਾਲੇ ਕੌਣ ਸਨ?
ਸਾਈਨ ਕਰਾਉਣ ਵਾਲੇ ਜੀ ਹੁਣ ਕੰਮ ਵਾਲੇ ਹੀ ਆ ਜੀ, ਮੇਟ ਸਾਹਿਬ ਹੀ ਆ ਜੀ, ਹੋਰ ਕੋਈ ਨਹੀਂ ਸੀ, ਉਹੀ ਸੀਗੇ ਜੀ।
ਨਹੀਂ, ਨਾਲ ਕੌਣ ਸੀ ਹੋਰ?
ਉਹ ਕਹਿੰਦੇ
ਅੱਛਾ।
ਮੋਹਰਾ ਬਣਾਇਆ ਗਿਆ, ਮੋਹਰੀ
ਉਹ ਹਾਂਜੀ, ਉਹਨਾਂ ਨੂੰ ਕਿਹਾ, ਉਹ ਕਹਿੰਦੇ ਸਾਨੂੰ ਸੈਕਟਰੀ ਸਾਹਿਬ ਕਹਿ ਕੇ ਗਏ ਆ ਜੀ
ਹੂੰ।
ਮੋਹਰਾ ਬਣਾਇਆ ਗਿਆ।
ਵੀ ਕੰਮ ਤਾਂ ਲੱਗੂਗਾ ਜਿਹਦੇ ਸ-
ਅੱਛਾ, ਬਾਅਦ ਵਿੱਚ ਉੱਤੇ ਲਿਖ ਦਿੱਤਾ ਵੀ ਟੋਬਾ ਭਰਨ ਵਾਸਤੇ ਇਹਨਾਂ ਤੋਂ ਸਾਈਨ ਕਰਾਏ ਗਏ ਆ।
ਹਾਂਜੀ, ਉਹ ਬਾਅਦ ਵਿੱਚ ਇਹਨਾਂ ਨੇ ਕਾਰਵਾਈ ਆਪਣੇ ਆਪ ਕਰੀ ਹੈ ਜੀ।
ਤੇ ਤੁਸੀਂ ਪ- ਕੋਰੇ ਕਾਗਜ਼ ਤੇ ਸਾਈਨ ਕਿਉਂ ਕੀਤੇ?
ਹਾਂਜੀ, ਉਹ ਸਰ ਸਾਨੂੰ ਇਹਨਾਂ ਨੂੰ ਕਿਹਾ ਕੰਮ ਉਹਦਾ ਆਊਗਾ ਜਿਹਦੇ ਸਾਈਨ ਹੋਣਗੇ ਜੀ, ਸਾਨੂੰ ਇਹ ਕਹਿ ਕੇ ਕਰਾਇਆ ਜੀ
ਅੱਛਾ, ਇਹ ਵੀ ਝੂਠ ਬੋਲਿਆ ਗਿਆ ਵੀ ਤੁਹਾਨੂੰ ਇਦਾਂ ਵੀ ਕੰਮ ਤਾਂ ਮਿਲੂ ਜੇ ਤੁਸੀਂ ਸਾਈਨ ਹੋਣਗੇ।
ਜਿਹਦੇ ਸਾਈਨ ਹੋਣਗੇ ਜੀ। ਹਾਂਜੀ, ਅਸੀਂ ਕੰਮ ਕਰਕੇ ਹੀ ਕਰਿਆ, ਸਾਡੇ ਅੱਗੇ ਵੀ ਜੇ ਇਹਨੇ ਸਾਈਨ ਕਰਕੇ ਅੱਗੇ ਵੀ ਅਸੀਂ ਤਾਂ ਹੀ ਕਰੇ ਆ ਜੀ। ਬਾਅਦ ਵਿੱਚ ਇਹਨਾਂ ਨੇ ਲਿਖਤੀ ਕੰਮ ਕਰਿਆ ਜੀ। ਇਹਦੇ ਵਿੱਚ ਸਾਨੂੰ ਕੋਈ ਜੇ ਲਿਖਿਆ ਹੁੰਦਾ ਸੀ ਅੱਗੇ ਪੜ੍ਹ ਕੇ ਹੀ ਕਰਦੇ ਵੀ ਕਾਹਦੇ ਕੰਮ ਤੇ ਹੈਗੇ ਜੀ।
ਦੇਖੋ ਜੀ, ਇੱਕ ਪਿੰਡ ਹੈ, ਛੇ ਸੌ ਵੋਟ ਹੈ ਇੱਥੇ ਵੀਰੋ, ਕਿੰਨੀ ਵੱਡੀ ਰਾਜਨੀਤੀ ਹੈ। ਇੱਕ ਟੋਬਾ ਪੂਰਨ ਦੇ ਲਈ ਆ ਨਰੇਗਾ ਵਾਲੀਆਂ ਭੈਣਾਂ ਦਾ ਵੀ ਵਰਤੋਂ ਕਰ ਲਈ ਗਈ। ਕੋਰੇ ਕਾਗਜ਼ਾਂ ਤੇ ਸਾਈਨ ਕਰਾ ਕੇ ਉੱਤੇ ਲਿਖ ਦਿੱਤਾ ਗਿਆ ਵੀ ਟੋਬਾ ਪੂਰਨ ਵਾਸਤੇ ਸਾਈਨ ਕਰਵਾਏ ਗਏ ਆ। ਆਹ ਪੰਚਾਇਤ ਘਰ ਦਾ ਮਸਲਾ ਤੁਹਾਨੂੰ ਵਿਖਾ ਦਿੱਤਾ ਵਾ। ਇੱਕ ਟੋਬਾ ਤੁਹਾਨੂੰ ਪਿੱਛੇ ਵਿਖਾ ਕੇ ਆਏ ਆ, ਇੱਕ ਟੋਬਾ ਅੱਗੇ ਆ ਗਿਆ ਤੇ ਇਸ ਤੋਂ ਅਗਲਾ ਟੋਬਾ ਉਹ ਤੁਹਾਨੂੰ ਵਿਖਾਵਾਂਗੇ ਜਿੱਥੇ ਪਿੰਡ ਦਾ ਪਾਣੀ ਜਾ ਹੀ ਨਹੀਂ ਸਕਦਾ। ਹਾਂਜੀ।
ਆਪਣੇ ਪਿੰਡ ਦੇ ਵਿੱਚ ਜੀ ਹੁਣ ਕੁਝ ਦਿਨਾਂ ਪਹਿਲਾਂ ਐਸਡੀਐਮ ਸਾਹਿਬ, ਏਡੀਸੀ ਡੀ ਸਾਹਿਬ ਤੇ ਡੀਐਸਪੀ ਸਾਹਿਬ ਆਏ ਸੀ ਜੀ, ਤਾਂ ਉਹਨਾਂ ਦੇ ਸਾਹਮਣੇ ਵੀ ਅ, ਸਾਡੀਆਂ ਬੀਬੀਆਂ ਨੇ ਇਹ ਗੱਲ ਰੱਖੀ ਕਿ ਸਾਤੋਂ ਕੋਰੇ ਕਾਗਜ਼ ਤੇ ਸਾਈਨ ਕਰਾ ਲਏ ਗਏ ਸੀ, ਉਹ ਮਤਾ ਜਿਹੜਾ ਝੂਠਾ ਪਿਆ ਹੋਇਆ।
ਹੂੰ
ਇਹਨਾਂ ਨੂੰ ਉਲਟਾ ਡਾਂਟਣ ਲੱਗ ਗਏ ਕਿ ਤੁਸੀਂ ਕਿਉਂ ਕਰੇ। ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕਰੀ।
ਹੂੰ
ਜਿਹੜੇ ਨਾਲ ਖੜੇ ਸੀ, ਜਿਹੜੇ ਸੈਕਟਰੀ ਸਾਹਿਬ ਵੀ ਉੱਥੇ ਆਏ ਹੋਏ ਸੀ, ਸਾਬਕਾ ਸਰਪੰਚ ਵੀ ਉੱਥੇ ਖੜੇ ਸੀ ਕਿ ਤੁਸੀਂ ਇਹਨਾਂ ਤੋਂ ਝੂਠੇ ਸਾਈਨ ਕਿਉਂ ਕਰਵਾਏ। ਉਹਨਾਂ ਤੋਂ ਕੋਈ ਸਵਾਲ ਜਵਾਬ ਨਹੀਂ ਪੁੱਛਿਆ ਗਿਆ। ਹਾਲਾਂ ਉਹਨਾਂ ਤੋਂ ਉਲਟ ਜਿਹੜੇ ਸ਼ਿਕਾਰ ਹੋਏ ਵੇ ਨੇ ਇਸ ਕਹਿ ਦੋ ਕਿ ਕੰਮ ਦਾ, ਗੈਰ ਕਾਨੂੰਨੀ ਕੰਮ ਦਾ, ਉਹਨਾਂ ਦੇ ਨਾਲ ਉਹਨਾਂ ਨੂੰ ਡਾਂਟਿਆ ਗਿਆ ਕਿ ਤੁਸੀਂ ਕੋਰੇ ਕਾਗਜ਼ ਤੇ ਕਿਉਂ ਕਰੇ, ਹੁਣ ਨਹੀਂ ਕਰਨੇ ਚਾਹੀਦੇ ਸੀ, ਐਦਾਂ ਨਹੀਂ ਉੱਦਾਂ ਨਹੀਂ। ਪਰ ਉਹਨਾਂ ਨਾਲ ਕੋਈ ਵੀ ਇਹ ਇੰਨਾ ਕਿ ਪੋਲੀਟੀਕਲ ਪ੍ਰੈਸ਼ਰ ਉਹਨਾਂ ਤੇ ਬਣਿਆ ਹੋਇਆ ਕਿ ਸਾਡਾ ਕੋਈ ਵੀ ਪੰਡ- ਪਿੰਡ ਦਾ ਕੰਮ ਆ ਜਿਹੜਾ ਨਹੀਂ ਹੋਣ ਦਿੱਤਾ ਜਾ ਰਿਹਾ।
ਜੀ, ਧੰਨਵਾਦ ਜੀ। ਇੱਕ ਨਾ ਤੁਹਾਨੂੰ ਤੀਜਾ ਟੋਬਾ ਦਿਖਾ ਰਹੇ ਆ। ਪਹਿਲਾ ਟੋਬਾ ਤੁਹਾਨੂੰ ਜਿੱਦਾਂ ਕੁਦਰਤੀ ਨਿਕਾਸ ਵਾਲਾ ਵਿਖਾਇਆ, ਜਿੱਥੇ ਕੁਦਰਤੀ ਪਾਣੀ ਸਾਰੇ ਪਿੰਡ ਦਾ ਇਕੱਠਾ ਹੋ ਕੇ ਆਉਂਦਾ, ਉਹ ਪਹਿਲਾਂ ਤੁਹਾਨੂੰ ਦਿਖਾ ਦਿੱਤਾ, ਪਰ ਉਹ ਟੋਬਾ ਪੂਰਿਆ ਗਿਆ, ਪੂਰਨ ਦੀ ਤਿਆਰੀ ਕੀਤੀ ਗਈ। ਪਿੰਡ ਦੇ ਆਗੂ ਇਸ ਪਿੰਡ ਦਾ ਭਲਾ ਨਹੀਂ ਚਾਹੁੰਦੇ, ਇਸ ਪਿੰਡ ਨੂੰ ਬਰਬਾਦ ਕਰਨਾ ਚਾਹੁੰਦੇ ਆ। ਆਹ ਚੀਜ਼ਾਂ ਟੋਬਾ ਜਿੱਥੇ ਦੋ ਢਾਈ ਸੌ ਦਰਖਤ ਵੱਢੇ ਗਏ ਆ, ਇਹ ਬਿਲਕੁਲ ਸਰਕਾਰੀ ਸਕੂਲ ਦੇ ਨਾਲ ਆ। ਇੱਥੋਂ ਬੂਹਾ ਨਿਕਲਦਾ ਸੀ, ਉਹ ਬੰਦ ਕਰ ਦਿੱਤਾ ਗਿਆ ਦਰਵਾਜ਼ਾ ਵੀ। ਔਰ ਡੀਸੀ ਦਫ਼ਤਰ ਦੇ ਬਾਹਰ ਤਿੰਨ ਮਹੀਨੇ ਤੋਂ ਇਸ ਪਿੰਡ ਦੇ ਵੀਰ ਨੌਜਵਾਨ ਧਰਨਾ ਲਾ ਕੇ ਬੈਠੇ ਹੋਏ ਆ।
ਕੋਈ ਸੁਣਵਾਈ ਨਹੀਂ, ਕੋਈ ਅਪੀਲ ਨਹੀਂ। ਔਰ ਇਸ ਟੋਭੇ ਦੇ ਵਿੱਚੋਂ ਢਾਈ ਸੌ ਦਰਖਤ ਵੱਢੇ ਗਏ। ਕਿਹੜਾ ਜੰਗਲਾਤ ਮਹਿਕਮਾ ਵੱਢ ਕੇ ਲੈ ਗਿਆ, ਕਿੱਥੇ ਵੇਚੇ ਗਏ, ਉਹ ਲੱਕੜ ਕਿੱਥੇ ਗਈ, ਕੋਈ ਪਤਾ ਨਹੀਂ। ਔਰ ਇਸ ਟੋਭੇ ਦੀ ਸਾਰੀ ਮਿੱਟੀ ਵੇਚ ਦਿੱਤੀ ਗਈ, ਕਿੱਥੇ ਵੇਚੀ ਗਈ, ਉਹਦਾ ਕੀ ਹਿਸਾਬ ਕਿਤਾਬ ਹੈ, ਕੋਈ ਪਤਾ ਨਹੀਂ। ਐਡੀ ਹਨੇਰਗਰਦੀ ਦੋ ਹਜ਼ਾਰ ਪੱਚੀ ਚੱਲ ਰਿਹਾ ਔਰ ਅਸੀਂ ਪੰਜਾਬ ਨੂੰ ਬਦਲਣ ਦੀਆਂ ਔਰ ਪੰਜਾਬ ਨੂੰ ਨਵੀਆਂ ਲੀਹਾਂ ਤੇ ਲੈਣ ਦੀ ਗੱਲ ਕਰ ਰਹੇ ਆ। ਅੱਜ ਨੌਜਵਾਨ ਪਿੰਡ ਦੇ ਵਿਚਾਰੇ ਇਕੱਠੇ ਹੋ ਕੇ ਬਾਹਰ ਮੇਨ ਰੋਡ ਜਾਮ ਕਰਨ ਦੀਆਂ ਗੱਲਾਂ ਕਰ ਰਹੇ ਆ ਵੀ ਅਸੀਂ ਪਿੰਡ ਦਾ ਨਿਕਾਸ ਚਾਹੁੰਦੇ ਆ, ਪਿੰਡ ਦਾ ਭਲਾ ਚਾਹੁੰਦੇ ਆ ਤੇ ਸਾਨੂੰ ਆਖਰਕਾਰ ਪਿੰਡ ਦੇ ਲਈ ਅਸੀਂ ਆਪਣਾ ਸਭ ਕੁਝ ਕੁਰਬਾਨ ਕਰ ਦਿਆਂਗੇ। ਇਹਨਾਂ ਨੇ ਅੱਜ ਧਰਨਾ ਲਾਇਆ ਮੇਨ ਰੋਡ ਤੇ। ਅਸੀਂ ਪਿੰਡ ਦੇ ਤੁਹਾਨੂੰ ਤਿੰਨ ਟੋਭੇ ਦਿਖਾ ਦਿੱਤੇ ਆ। ਇੱਕ ਉਹ ਟੋਭਾ ਜਿਹੜਾ ਕੁਦਰਤੀ ਤੌਰ ਤੇ ਖਸਰਾ ਨੰਬਰ ਤਰੇਹਠ ਜਿਹੜਾ ਸ਼ੁਰੂ ਤੋਂ ਚੱਲਿਆ ਆ ਰਿਹਾ, ਜਿੱਥੇ ਪਿੰਡ ਦਾ ਸਾਰਾ ਪਾਣੀ ਆ ਜਾਂਦਾ ਹੈ ਤੇ ਪਿੰਡ ਨੂੰ ਕੋਈ ਪ੍ਰੋਬਲਮ ਨਹੀਂ ਪੈਂਦੀ, ਪਰ ਇੱਥੇ ਪਾਣੀ ਲਿਆਉਣ ਲਈ ਕਰੋੜਾਂ ਰੁਪਈਆ ਖਰਚ ਕਰਨਾ ਪੈਣਾ ਤੇ ਫਿਰ ਵੀ ਪਾਣੀ ਇੱਥੇ ਆ ਨਹੀਂ ਰਿਹਾ। ਔਰ ਜਦੋਂ ਇਹ ਪਾਣੀ ਇੱਥੋਂ ਭਰਦਾ ਤੇ ਪਿੰਡ 'ਚ ਫਿਰ ਵਾਪਸ ਜਾਂਦਾ ਤੇ ਘਰਾਂ 'ਚ ਤੁਹਾਨੂੰ ਵਿਖਾਇਆ ਸੀ ਇਸ ਵੀਡੀਓ ਦੇ ਵਿੱਚ, ਉਸ ਘਰਾਂ ਦੀਆਂ ਕੰਧਾਂ ਦੇ ਵਿੱਚ ਤੇੜਾਂ ਆ ਗਈਆਂ। ਤੇ ਇੱਕ ਬੀਬੀ ਨੇ ਸਾਨੂੰ ਦੱਸਿਆ ਕਿ ਕਹਿੰਦੇ ਜਦੋਂ ਅਸੀਂ ਰਾਤ ਨੂੰ ਸੌਂਦੇ ਆ ਨਾ ਤੇ ਸਾਨੂੰ ਉਹਨਾਂ ਤੇੜਾਂ ਦੇ ਵਿੱਚੋਂ ਬਾਹਰ ਗਲੀ ਵਿੱਚ ਕੌਣ ਆਇਆ ਕੌਣ ਜਾਂਦਾ, ਇੰਨੀਆਂ ਵੱਡੀਆਂ ਤੇੜਾਂ ਉਹ ਸਾਫ਼ ਦਿਖਦਾ ਵਾ। ਇਹ ਹਾਲਾਤ ਨੇ। ਪਿੰਡ ਦੇ ਆਗੂ, ਇੱਥੋਂ ਦੇ ਐਮ ਐਲ ਏ, ਮੰਤਰੀ ਸਾਹਿਬਾਨ ਸਾਰੇ ਰਲੇ ਹੋਏ ਆ। ਪਤਾ ਨਹੀਂ ਕਿਉਂ ਇਹਨਾਂ ਕੋਲ ਵੋਟਾਂ ਲੈਣ ਲੱਗਿਆ ਤੇ ਤਰਲੇ ਕੱਢਦੇ ਆ, ਭਾਈ ਸਾਡਾ ਕਾ ਸਾਨੂੰ ਵੋਟਾਂ ਪਾ ਦਿਓ, ਅਸੀਂ ਤੁਹਾਡਾ ਸਾਰਾ ਕੰਮ ਕਰਾਂਗੇ। ਹੁਣ ਸਾਰਾ ਪਿੰਡ ਇੱਕ ਪਾਸੇ ਆ ਤੇ ਤਿੰਨ ਚਾਰ ਪਿੰਡ ਦੇ ਪਰਿਵਾਰ ਇੱਕ ਪਾਸੇ ਆ, ਜਿਨ੍ਹਾਂ ਨੇ ਸਾਰੇ ਪਿੰਡ ਨੂੰ ਦੁਖੀ ਕੀਤਾ ਹੋਇਆ। ਸੋ ਅਸੀਂ ਚਾਹਾਂਗੇ ਪ੍ਰਸ਼ਾਸਨ ਇਹਨਾਂ ਗੱਲਾਂ ਵੱਲ ਧਿਆਨ ਦੇਵੇ, ਇੱਥੋਂ ਦੇ ਡੀਸੀ ਸਾਹਿਬਾਨ ਧਿਆਨ ਦੇਣ ਔਰ ਇਹਨਾਂ ਦਾ ਜਿਹੜਾ ਮਸਲਾ ਜਲਦੀ ਹੱਲ ਕੀਤਾ ਜਾਵੇ, ਨਹੀਂ ਤੇ ਇਹ ਮਸਲਾ ਕੱਲ੍ਹ ਨੂੰ ਵੱਡੇ ਪੱਧਰ ਤੇ ਹੋਰ ਕਿਸਾਨ ਜਥੇਬੰਦੀਆਂ ਵੀ ਆਉਣਗੀਆਂ, ਹੋਰ ਵੱਡੇ ਜਿਹੜੇ ਆਗੂ ਵੀ ਆਉਣਗੇ, ਫਿਰ ਵੱਡਾ ਮਸਲਾ ਬਣੇਗਾ, ਫਿਰ ਵੀ ਕਰਨਾ ਪਏਗਾ, ਕਰਨਾ ਆਖਰਕਾਰ ਪੈਣਾ ਹੀ ਇਹਨਾਂ ਨੂੰ। ਤੇ ਫਿਰ ਜੇ ਅਸੀਂ ਚਾਹੁੰਦੇ ਹਾਂ ਕਿ ਪਹਿਲੇ ਕਰ ਲਿਆ ਜਾਵੇ ਤੇ ਚੰਗੀ ਗੱਲ ਹੈ। ਧੰਨਵਾਦ ਜੀ।